ਇਹ ਬਾਹਰ ਗਏ ਸੀਗੇ ਯੂਕੇ 'ਚ।
ਅੱਛਾ।
ਤੇ ਉੱਥੇ ਫਸਟ ਆਏ ਸੀਗੇ।
ਫਿਰ ਉੱਥੇ ਹੀ ਬੋਲੀ ਲੱਗ ਗਈ ਇਹਨਾਂ ਦੀ?
ਉੱਥੇ ਹੀ ਉੱਥੇ ਲੱਗ ਗਈ 7 ਲੱਖ ਰੁਪਈਆ, 7 ਕਰੋੜ ਰੁਪਈਆ।
ਅੱਛਾ।
ਤੇ ਉਹ ਕਹਿੰਦਾ ਇੱਥੇ ਛੱਡ ਜਾ ਤੇ ਆਪਣਾ ਮੈਡਲ ਛੱਡ ਜਾ ਤੇ ਵਾਪਸ ਹੋ ਜਾ।
ਅੱਛਾ, 7 ਕਰੋੜ ਲੈ ਜਾ।
7 ਕਰੋੜ ਲੈ ਜਾ। ਮੈਂ ਕਿਹਾ ਨਹੀਂ। ਫਿਰ ਗੋਰੇ ਘਰ ਵੀ ਮੇਰੇ ਆਏ ਖੁਦ। ਉਹ ਸਾਰੀ ਹਾਂ, ਡਾਲਰ ਲੈ ਕੇ।
ਅੱਛਾ, ਡਾਲਰ ਲੈ ਕੇ?
15 15 ਸੀ ਗੋਰਿਆਂ ਦੀ ਟੀਮ ਜਿਹੜੀ ਮੇਰੇ ਘਰ ਆਈ। ਮੈਨੂੰ ਕਹਿੰਦੇ, "ਸਰਵਣ ਸਿੰਘ, ਆ ਕਬੂਤਰ ਦੇ ਦੇ।" ਮੈਂ ਕਿਹਾ, "ਨਹੀਂ ਜੀ ਭਾਜੀ, ਇਹ ਮੈਂ ਨਹੀਂ ਦੇ ਸਕਦਾ।" ਪਰਮਾਤਮਾ ਦਿੰਦਾ ਪਿਆ, ਇਹੀ ਦਿੰਦੇ ਪਏ। ਇੱਕ ਜੋੜਾ ਦੇਣਾ ਨਾ ਮੈਂ, 2 ਲੱਖ ਰੁਪਈਆ ਲੈ ਲੂੰ ਹੁਣੇ।
ਅੱਛਾ।
ਲੱਖ ਲੱਖ ਰੁਪਈਆ ਦਿੰਦੇ ਲੋਕੀ ਮੈਨੂੰ ਇੱਕ ਜੋੜੇ ਦਾ। 3-3 ਲੱਖ ਦਾ ਜੋੜਾ ਵੇਚਦਾ ਮੈਂ। ਜਦੋਂ ਕੋਈ ਮਿਨਿਸਟਰ ਆਉਂਦਾ ਨਾ, ਸਰਵਣ ਨੂੰ ਫੋਨ ਆਉਂਦੇ ਆ।
ਅੱਛਾ।
ਜਦੋਂ ਕੋਈ ਫਿਲਮ 'ਚ ਸ਼ੂਟ ਦੇਣਾ ਹੁੰਦਾ ਨਾ, ਉਦੋਂ ਸਰਵਣ ਨੂੰ ਫੋਨ ਆਉਂਦੇ ਆ।
ਬਾਦਲ ਸਾਹਿਬ ਨਾਲ ਵੀ ਤੁਹਾਡੀਆਂ ਫੋਟੋਆਂ ਨੇ, ਉਹਨਾਂ ਦੇ ਕੋਲ ਵੀ ਗਏ ਤੁਹਾਡੇ ਕਬੂਤਰ?
ਬਹੁਤ ਜੀ, ਬਾਦਲ ਸਾਹਿਬ ਤੇ ਆਪ ਕਬੂਤਰਬਾਜ਼ ਆ। ਸਾਰੇ ਘਰ ਘਰ ਦੇ ਉਹਨਾਂ ਦੇ ਚਾਚੇ ਤਾਏ ਦੇ ਪੁੱਤ ਉਹਨਾਂ ਨਾਲ ਮੇਰੇ ਮੁਕਾਬਲੇ ਇਕੱਠੇ ਜਾਂਦੇ ਰਹੇ ਆ।
ਅੱਛਾ, ਬਾਦਲਾਂ ਨਾਲ ਮੁਕਾਬਲੇ ਹੁੰਦੇ ਤੁਹਾਡੇ?
ਹਾਂ। ਬਾਦਲਾਂ ਦੇ ਪਰਿਵਾਰ ਦੇ ਉਹਨਾਂ ਚਾਚੇ ਤਾਏ ਚ ਸਾਰੇ ਕਬੂਤਰ ਖਿਡਾਰੀ ਆ। ਪਿੱਤਲ ਦੇ ਕੱਪ ਜਿਹੜੇ ਮਿਲਦੇ ਸੀਗੇ ਮੈਨੂੰ।
ਅੱਛਾ।
ਤੇ ਨਾਲ ਕੈਸ਼ ਵੀ ਮਿਲਦਾ ਸੀ, 51,000, 11,000 ਏਦਾਂ ਮਿਲਦਾ ਹੁੰਦਾ ਸੀ ਉਦੋਂ। ਇਹ ਜੀਰੇ ਆ ਤੇ ਇਹ ਕਲਸਰੇ ਆ।
ਅੱਛਾ।
ਇਹ ਦੋਨੇ ਨਸਲਾਂ ਮੇਰੇ ਕੋਲ ਆ। ਮੈਂ ਚੈਲੰਜ ਕਰਦਾ, ਹਾਲੇ ਤਾਈਂ ਕੋਈ 400 ਕਬੂਤਰ ਨਹੀਂ ਬਣਾ ਸਕਿਆ ਗ੍ਰੀਨ ਅੱਖਾਂ ਦਾ।
ਅੱਛਾ।
ਤੇ ਮੇਰੇ ਕੋਲ 400 ਆ।
ਅੱਛਾ।
ਮੈਂ ਦੱਸ ਹੀ ਨਹੀਂ ਸਕਦਾ, ਕਬੂਤਰਾਂ ਪਿੱਛੇ ਅਸੀਂ ਬਹੁਤ ਨਾਂ ਕਮਾਇਆ ਭਾਜੀ, ਦੱਸ ਹੀ ਨਹੀਂ ਸਕਦਾ। ਉਹ ਪਰਮਾਤਮਾ ਸ਼ੁਕਰ ਕਰਦਾ ਮੈਂ।
ਅੱਜ ਤੁਹਾਡੀ ਮੁਲਾਕਾਤ ਕਬੂਤਰਾਂ ਦੇ ਸ਼ੌਕੀਨ ਸਰਵਣ ਸਿੰਘ ਕਲੇਰ ਹੋਣਾਂ ਦੇ ਨਾਲ ਕਰਵਾਉਂਦੇ ਆ। ਸਰਵਣ ਸਿੰਘ ਕਲੇਰ ਹੋਣਾਂ ਨੇ ਮਹਿੰਗੇ ਤੋਂ ਮਹਿੰਗੇ ਕਬੂਤਰ ਰੱਖੇ ਹੋਏ ਨੇ। ਵਿਦੇਸ਼ਾਂ ਤੱਕ ਇਹਨਾਂ ਦੇ ਕਬੂਤਰਾਂ ਦੀ ਧੱਕ ਪੈਂਦੀ ਹੈ। ਇਹਨਾਂ ਦੇ ਕਬੂਤਰਾਂ ਦੀ ਬੋਲੀ ਕਰੋੜਾਂ ਰੁਪਇਆਂ ਦੇ ਵਿੱਚ ਹੋ ਚੁੱਕੀ ਹੈ। ਕੀ ਖਾਸੀਅਤ ਹੈ ਇਹਨਾਂ ਦੇ ਕਬੂਤਰਾਂ ਦੇ ਵਿੱਚ, ਸਾਰੀ ਗੱਲਬਾਤ ਕਰਦੇ ਹਾਂ। ਤਾਂ ਸਰਵਣ ਸਿੰਘ ਕਲੇਰ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਸਰਵਣ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਪਹਿਲਾਂ ਭਾਈ ਤੁਹਾਡਾ ਸਤਿ ਸ੍ਰੀ ਅਕਾਲ ਤੇ ਤੁਹਾਡੇ ਚੈਨਲ ਨੂੰ ਆਏ ਤੁਸੀਂ, ਧੰਨਵਾਦ, thank you ਵੀ ਤੁਸੀਂ ਪਹਿਲਾਂ ਵੀ ਮੇਰੀਆਂ ਇੰਟਰਵਿਊ ਕੀਤੀਆਂ, ਅੱਜ ਵੀ ਆਏ ਆਪਣੇ ਨਵੇਂ ਚੈਨਲ ਵੱਲੋਂ ਤੇ ਤੁਹਾਨੂੰ ਮੁਬਾਰਕਾਂ ਮਿਲਾਂ ਤੇ ਮੇਰੀ ਇੰਟਰਵਿਊ ਕਰੋ ਜਰੂਰ।
ਕਿਵੇਂ ਚੱਲ ਰਹੀ ਹੈ ਜੀ ਜ਼ਿੰਦਗੀ?
ਬਹੁਤ ਵਧੀਆ ਜ਼ਿੰਦਗੀ ਆ ਜੀ।
ਹਾਂ।
ਇਹ ਕਬੂਤਰਾਂ ਕਰਕੇ ਜ਼ਿੰਦਗੀ ਬਖਸ਼ੀ ਯਾਰ ਪ੍ਰਮਾਤਮਾ ਨੇ ਮੈਨੂੰ।
ਹਾਂ।
ਇਹਨਾਂ ਕਰਕੇ ਬਚਿਆ ਆ ਮੈਂ।
ਹਾਂ।
ਦੁਨੀਆ 'ਤੇ ਤੁਰਿਆ ਫਿਰਦਾ।
ਹਾਂ।
ਤੇ ਲੋਕਾਂ ਨੇ ਕਹਿਤਾ ਸੀ ਸਰਵਣ ਤੇ ਮਰ ਗਿਆ।
ਅੱਛਾ।
ਵੀ ਜਦੋਂ ਅਟੈਕ ਹੋ ਗਿਆ ਸੀ ਮੈਨੂੰ।
ਹਾਂ।
ਮੈਂ ਕਾਫੀ ਚਿਰ ਬੈੱਡ ਤੇ ਰਿਹਾ।
ਹਾਂ।
ਤੇ ਪਰਮਾਤਮਾ ਨੇ ਹੁਣ ਇੰਨਾ ਮੈਨੂੰ ਬਚਾਇਆ, ਕਬੂਤਰਾਂ ਨੇ ਹੀ ਬਚਾਇਆ।
ਹਾਂ।
ਮੇਰੇ ਪੂਰੇ ਆਲ ਵਰਲਡ 'ਚ ਚੇਲੇ ਆ।
ਹਾਂ, ਬੜੀ ਚਰਚਾ ਰਹਿੰਦੀ ਤੁਹਾਡੇ ਕਬੂਤਰਾਂ ਦੀ, ਕਹਿੰਦੇ ਬੜੇ ਮਹਿੰਗੇ ਮਹਿੰਗੇ ਕਬੂਤਰ ਨੇ। ਕੀ ਖਾਸੀਅਤ ਕੀ ਹੈ ਇਹਨਾਂ ਦੀ?
ਖਾਸੀਅਤ ਆਪਣੇ ਮੇਰੇ ਹੈਗੇ ਜੀ ਗ੍ਰੀਨ ਅੱਖਾਂ ਵਾਲੇ ਕਬੂਤਰ।
ਅੱਛਾ।
ਇਹਨਾਂ ਦੀ ਹਰੀਆਂ ਅੱਖਾਂ ਵਾ।
ਹਾਂ।
ਆ ਤੁਹਾਨੂੰ ਦਿਖਾਣਾ, ਦੇਖ ਲਓ ਤੁਸੀਂ, ਮੈਂ ਕੋਈ ਮੀਡੀਆ ਵਾਲੇ ਆ, ਤੁਸੀਂ ਦੇਖਦੇ ਗ੍ਰੀਨ ਹੀ ਆ ਨਾ?
ਹਾਂ, ਗ੍ਰੀਨ।
ਗ੍ਰੀਨ ਹੀ ਆ ਨਾ?
ਹਾਂ।
ਆਹ ਦੇਖ ਲਓ, ਗ੍ਰੀਨ ਹੀ ਆ ਨਾ?
ਬਿਲਕੁਲ, ਹਾਂ।
ਝੂਠ ਨਹੀਂ ਬੋਲੇ ਜਾਂਦੇ ਭਾਈ, ਮੇਰੇ ਕੋਲ ਹੈਗੇ ਆ ਤੇ ਤਾਂ ਹੀ ਮੈਂ ਦੱਸਦਾ।
ਹਾਂ।
ਤੇ ਲੋਕੀ ਕਹਿੰਦੇ ਆ ਸਰਵਣ ਰੰਗ ਪਾਉਂਦਾ, ਇਹਨਾਂ ਦੀ ਅੱਖਾਂ 'ਚ ਰੰਗ ਪਾਇਆ, ਤੁਸੀਂ ਆਏ ਆ।
ਹਾਂ।
ਦੇਖ ਲਓ, ਗ੍ਰੀਨ ਅੱਖਾਂ ਹੀ ਆ ਨਾ। ਇਹ ਮੇਰੇ ਕੋਲ ਗ੍ਰੀਨ ਅੱਖਾਂ ਕਰਕੇ ਜ਼ਿਆਦਾ ਫੇਮਸ ਆ। ਇਹ ਬਾਹਰ ਗਏ ਸੀਗੇ ਯੂਕੇ 'ਚ।
ਅੱਛਾ।
ਤੇ ਉੱਥੇ ਫਸਟ ਆਏ ਸੀਗੇ।
ਅੱਛਾ।
ਤੇ ਮੇਰੇ ਸ਼ਾਗਿਰਦ ਲਗਾਏ ਸੀਗੇ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਕੈਨੇਡਾ ਹੋਇਆ ਤੇ ਕੈਨੇਡਾ 'ਚ ਵੀ ਇਹੀ ਫਸਟ ਆਏ ਗ੍ਰੀਨ ਅੱਖਾਂ ਕਰਕੇ।
ਅੱਛਾ।
ਇਹ ਬਰੀਡ ਪੂਰੇ ਆਲ ਵਰਲਡ 'ਚ ਮੇਰੇ ਕੋਲ ਹੀ ਹੈ।
ਅੱਛਾ, ਸਿਰਫ ਤੁਹਾਡੇ ਕੋਲ ਹੈ?
ਬਿਲਕੁਲ, ਬਿਲਕੁਲ ਮੇਰੇ ਕੋਲ ਆ, ਮੇਰਾ ਚੈਲੰਜ ਆ। ਮੇਰੇ ਕੋਲ ਦੇ ਲਓ 100-100 ਇਹ ਆ, 250 ਬਾਹਰ ਰੱਖਿਆ, ਸ਼ਾਗਿਰਦ ਕੋਲ ਬਿਮਾਰੀ ਪਵੇ ਤੇ ਉਹ ਬਚ ਜਾਣ, ਇਹ ਜਾਂ ਇਹ ਮਰ ਜਾਣਗੇ ਜਾਂ ਉਹ ਮਰ ਜਾਣਗੇ, ਬਿਮਾਰੀ ਲੈ ਜਾਂਦੀ ਸਾਰੀ। ਅੱਛਾ। ਤੇ ਉਹ ਬਚ ਜਾਂਦੇ ਆ। ਮੇਰੇ ਕੋਲ ਕਬੂਤਰ ਬਹੁਤ ਆ, ਐਸ ਵੇਲੇ 400 ਹਰੀਆਂ ਅੱਖਾਂ ਵਾਲਾ। ਅੱਛਾ। ਇਹ ਰੱਖਿਆ ਆਪਣੇ ਬੱਚਿਆਂ ਵਾਂਗੂ। ਹਾਂ। ਤੇ ਰੋਟੀ ਸਾਨੂੰ ਨਾ ਮਿਲੇ, ਇਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ।
ਇਹਨਾਂ ਨੂੰ ਮਿਲਣੀ ਮਿਲਣੀ ਆ। ਅੱਛਾ, ਫਿਰ ਇਹ ਜਦੋਂ ਯੂਕੇ ਗਏ, ਜਿੱਥੇ ਇਹ ਪਹਿਲੇ ਨੰਬਰ ਤੇ ਆਏ, ਉੱਥੇ ਲੱਗੀ ਸੀਗੀ ਬੋਲੀ ਇਹਨਾਂ ਦੀ?
ਹਾਂਜੀ, ਹਾਂਜੀ, ਉੱਥੇ ਲੱਗੀ ਸੀ, ਗੋਰਿਆਂ ਨੇ ਲਾਈ ਸੀ। ਉੱਥੇ ਵੀ ਮੇਰੇ ਕੋਲ ਖੁਦ ਘਰ ਆਏ ਸੀਗੇ।
ਗੋਰੇ ਆਏ?
ਹਾਂ, ਪੂਰੀ ਟੀਮ ਆਈ ਸੀ 15 ਦੀ, 15 ਬੰਦਿਆਂ ਦੀ। ਤੁਹਾਡੇ ਉਦੋਂ ਮੀਡੀਆ ਵਾਲੇ ਇੰਨੇ ਚੈਨਲ ਵਾਲੇ ਇੱਥੇ ਆਏ ਹੋਏ ਸੀਗੇ ਇੰਟਰਵਿਊ ਕਰਨ। ਅੱਛਾ। ਉਦੋਂ ਡੀਸੀ ਨੇ ਸਪੈਸ਼ਲ ਲਾਈ ਸੀ ਮੇਰੇ ਘਰ ਫੋਰਸ। ਅੱਛਾ। ਵੀ ਇਹਦੇ ਘਰ ਇੰਨੇ ਅੰਗਰੇਜ਼ ਆਏ ਹੋਏ ਆ, 15-16 ਅੰਗਰੇਜ਼ ਇਕੱਠੇ ਹੀ, ਅੱਛਾ। ਜਿਹੜੇ ਮੇਰੀ ਇੰਟਰਵਿਊ ਕਰਦੇ ਸੀ, ਨਾਲ ਨਾਲ ਦੱਸਦੇ ਸੀ ਵੀ ਏਦਾਂ ਸਰਵਣ ਸਿੰਘ ਨੇ ਅਵਾਰਡ ਜਿੱਤਿਆ। ਅੱਛਾ। ਤੇ ਆਪਾਂ ਹਰੀਆਂ ਅੱਖਾਂ ਕਰਕੇ ਜਿੱਤਿਆ ਜੀ। ਅੱਛਾ। ਇਹ ਜੀਰੇ ਆ ਤੇ ਇਹ ਕਲਸਰੇ ਆ। ਅੱਛਾ। ਇਹ ਦੋਨੇ ਨਸਲਾਂ ਮੇਰੇ ਕੋਲ ਆ। ਮੈਂ ਚੈਲੰਜ ਕਰਦਾ, ਹਾਲੇ ਤਾਈਂ ਕੋਈ 400 ਕਬੂਤਰ ਨਹੀਂ ਬਣਾ ਸਕਿਆ ਗ੍ਰੀਨ ਅੱਖਾਂ ਦਾ। ਅੱਛਾ। ਤੇ ਮੇਰੇ ਕੋਲ 400 ਆ। ਅੱਛਾ। ਤੇ ਮੈਂ ਹੱਲੇ ਵੀ ਚੈਲੰਜ ਕਰਦਾ, ਜਿੱਥੇ ਮਰਜ਼ੀ ਬਰੀਡ ਸ਼ੋ ਹੋ ਜਾਏ ਤੇ ਮੈਂ ਹੀ ਜਿੱਤ ਕੇ ਲਿਆਉਂਗਾ, ਮੈਂ ਚੈਲੰਜ ਕਰਦਾ ਜੀ।
ਇਹ ਗ੍ਰੀਨ ਅੱਖਾਂ ਕਰਕੇ ਗੋਰਿਆਂ
ਇਹ ਗ੍ਰੀਨ ਅੱਖਾਂ ਕਰਕੇ ਤੇ ਨਾਲ ਉਡਾਨ ਚ ਬਹੁਤ ਆ। ਅੱਛਾ। ਦੇਖੋ, ਆਪਣਾ ਹੋਇਆ ਇੰਡੀਆ ਦਾ 10 ਵਾਰੀ ਚੈਂਪੀਅਨ ਮੈਂ ਬਣਿਆ। ਅੱਛਾ। ਪਹਿਲਾਂ ਮੈਂ ਰਾਮਪੁਰ 'ਚ ਉਡਾਇਆ ਇੰਡੀਆ ਦਾ ਟੂਰਨਾਮੈਂਟ, ਉਹ 'ਚ ਉੱਡੇ 190 ਘੰਟੇ ਕਬੂਤਰ। ਅੱਛਾ। ਮੇਰੇ ਇਹੀ ਕਬੂਤਰ ਸੀਗੇ। ਅੱਛਾ। ਫਿਰ ਉਸ ਤੋਂ ਬਾਅਦ ਹੋਇਆ ਆਜ਼ਮਗੜ੍ਹ ਦੂਸਰੇ ਸਾਲ। ਹਾਂ। ਫਿਰ ਮੈਂ ਆਜ਼ਮਗੜ੍ਹ ਹਿੱਸਾ ਲੈ ਲਿਆ। ਅੱਛਾ। ਉੱਥੇ ਕਹਿੰਦੇ ਜੀ ਦੋ ਟੂਰਨਾਮੈਂਟ ਉਡਾਣੇ ਪੈਣੇ ਆ ਤੇ ਜੇ ਹਿੱਸਾ ਲੈ ਸਕਦਾ ਲਾ ਲਾ। ਹਾਂ। ਮੈਂ ਕਿਹਾ ਮੈਂ ਆਇਆ ਹੀ ਉਡਾਣ ਤਾਂ ਫਿਰ ਕਾਹਦੀ ਗੱਲ ਆ। ਹਾਂ। ਫਿਰ ਮੈਂ ਉਹ 'ਚ ਦੋਵਾਂ 'ਚ ਹਿੱਸਾ ਲਿੱਤਾ ਜੀ। ਅੱਛਾ। ਇਹ ਇੰਡੀਆ ਪਹਿਲਾਂ ਹੁੰਦਾ, ਫਿਰ ਸੁਪਰ ਇੰਡੀਆ ਬਾਅਦ 'ਚ ਹੁੰਦਾ। ਅੱਛਾ। ਇੰਡੀਆ 'ਚ ਕਹਿੰਦੇ ਜਦੋਂ ਵਧੀਆ ਘੰਟੇ ਬਣਾ ਗਿਆ, ਸੁਪਰ ਇੰਡੀਆ 'ਚ ਆ ਜਾਊਂਗਾ। ਅੱਛਾ। ਮੈਂ ਉਹ 'ਚ ਜੀ 202 ਘੰਟੇ ਬਣਾ ਤੇ। ਅੱਛਾ। 202 ਘੰਟੇ। ਹਾਂ। ਫਿਰ ਉਸ ਤੋਂ ਬਾਅਦ ਕਹਿੰਦੇ ਦੋਨਾਂ ਟੋਟਲ ਹੋਣਾ, ਹਾਂ। ਗਰਮੀਆਂ ਦਾ, ਸਰਦੀਆਂ ਦਾ। ਅੱਛਾ। ਤੇ ਸਰਦੀਆਂ 'ਚ ਵੀ ਉਡਾਏ ਮੈਂ। ਅੱਛਾ। ਉਦੋਂ ਬਾਜ ਬਹੁਤ ਪੈਂਦਾ ਵਾ। ਹਾਂ। ਤੇ ਉਡਾਏ ਜੀ, ਉਹ 'ਚ ਉੱਡ ਗਏ ਮੇਰੇ 303 ਘੰਟੇ ਕਬੂਤਰ। ਅੱਛਾ। ਤੇ ਮੈਂ ਉਹ 'ਚ ਵੀ ਫਸਟ ਆ ਗਿਆ। ਹਾਂ। ਉਹ ਦੋਨਾਂ ਟੋਟਲ ਹੋ ਗਿਆ। ਹਾਂ। ਤੇ ਮੈਨੂੰ ਸੁਪਰ ਸਟਾਰ ਅਵਾਰਡ ਵੀ ਮਿਲ ਗਿਆ। ਅੱਛਾ। ਮੈਂ ਸੁਪਰ ਸਟਾਰ ਅਵਾਰਡ ਵੀ ਜਿੱਤਿਆ। ਹਾਂ। ਤੇ 500 ਕੁਛ ਘੰਟੇ ਬਣ ਗਏ ਸੀ, ਟੋਟਲ ਹੋ ਗਿਆ ਸੀ। ਹਾਂ। ਤੇ ਉਸ ਤੋਂ ਬਾਅਦ ਫਿਰ ਆਲ ਇੰਡੀਆ ਹੋਇਆ ਬਰੇਲੀ। ਹਾਂ। ਤੇ ਉਹ 'ਚ ਵੀ ਕਹਿੰਦੇ ਹਿੱਸਾ ਲਓ, ਮੈਂ ਉਹ 'ਚ ਵੀ ਲਿੱਤਾ। ਅੱਛਾ। ਉਹ 'ਚ ਵੀ ਮੈਂ ਕਬੂਤਰ ਵਧੀਆ ਉਡਾਏ। ਹਾਂ। ਉਹ 'ਚ ਵੀ 205 ਘੰਟੇ ਕਬੂਤਰ ਉਡਾ ਤੇ, ਮੈਂ ਘਟਿਆ ਕਦੀ ਵੀ ਨਹੀਂ। ਹਾਂ। ਫਿਰ ਉਸ ਤੋਂ ਬਾਅਦ ਲਾਸਟ ਵਾਰੀ ਜਦੋਂ ਇੰਡੀਆ ਦਾ ਹੋਇਆ, ਅੱਛਾ, ਆਜ਼ਮਗੜ੍ਹ, ਫਿਰ ਮੈਂ ਹਿੱਸਾ ਲਿੱਤਾ। ਅੱਛਾ। ਫਿਰ 211 ਘੰਟੇ ਉਡਾਏ। ਅੱਛਾ। ਫਿਰ ਵੀ ਮੈਂ ਜਿੱਤਿਆ। ਹਾਂ। ਫਿਰ ਮੈਨੂੰ ਬੜੀ ਖੁਸ਼ੀ ਹੋਈ ਵੀ ਨਹੀਂ ਮੈਂ ਜਿੱਤ ਰਿਹਾ, ਹਾਂ। ਬੱਲੇ ਬੱਲੇ ਹੋਣ ਡਈ ਆ। ਨੌ ਵਾਰੀ ਇੰਡੀਆ, 10 ਵਾਰੀ ਮੈਂ ਜਿੱਤ ਲਿਆ ਕੱਪ। ਹੁਣ ਮੈਨੂੰ ਕਹਿੰਦੇ, "ਯਾਰ ਤੂੰ ਹਰ ਸਾਲ ਤੂੰ ਹੀ ਲੈ ਜਾਂਦਾ ਪੰਜਾਬ 'ਚ।" ਹਾਂ। ਮੈਂ ਕਿਹਾ, "ਨਹੀਂ ਜੀ, ਮੈਂ ਤੇ ਚਲੋ ਪ੍ਰਮਾਤਮਾ ਦੀ ਦੇਣ ਆ ਤੇ ਮੈਂ ਲੈ ਜਾਂਦਾ। ਜੇ ਮੈਂ ਮਿਹਨਤ ਕਰਦਾ, ਇਹਨਾਂ ਨੂੰ ਇੰਨੇ ਬਦਾਮ ਖਵਾਉਂਦਾ, ਇੰਨੀਆਂ ਗਿਰੀਆਂ ਖਵਾਉਂਦਾ, ਤੇ ਤਾਂ ਹੀ ਉੱਡਦੇ ਆ।"
ਖੁਰਾਕ ਮੈਨੂੰ ਲੱਗਦਾ ਇਹਨਾਂ ਤਾਂ ਰੱਖਦੇ ਤੁਸੀਂ।
ਇਹਨਾਂ ਤੇ ਜ਼ਿਆਦਾ ਜੀ ਖੁਰਾਕ ਆ ਇਹਨਾਂ। ਦੇਖੋ, ਦੇਸੀ ਘਿਓ ਕਿੰਨਾ ਮਹਿੰਗਾ, ਉਹ ਵੀ ਖਵਾਈ ਦਾ। ਕਸਤੂਰੀ ਕਿੰਨੀ ਮਹਿੰਗੀ ਆ, ਉਹ ਕਿੰਨੀ ਦੇਖ ਲਓ ਮਹਿੰਗੀ ਕਸਤੂਰੀ। ਉਹ ਤੇ ਮੈਂ ਤਾਂ ਮਾਸਾ ਲੈਣੀ ਹੋਵੇ ਤੇ ਸਾਨੂੰ
ਹਾਂ।
ਤੇ ਉਹ ਡਾਲਰਾਂ ਦੇ ਹਿਸਾਬ ਨਾਲ ਹੀ ਮਿਲਦੀ ਆ ਅੱਜਕੱਲ੍ਹ ਤਾਂ।
ਅੱਛਾ।
ਮਸਕੰਬਰ ਆ ਉਹ ਵੀ ਮਹਿੰਗਾ, ਲੈਚੀਆਂ ਛੋਟੀਆਂ ਉਹ ਵੀ ਮਹਿੰਗੀਆਂ, ਕੇਸਰ ਵੀ ਮਹਿੰਗਾ।
ਹਾਂ। ਹਾਂ। ਹਾਂ।
ਉਹਨਾਂ ਦੀਆਂ ਬਣਾ ਕੇ ਇਹਨਾਂ ਦੀਆਂ ਮੈਂ ਗੋਲੀਆਂ ਦਿੰਦਾ ਜੋ ਉਡਾਉਂਦਾ ਸੀ, ਦੇਸੀ ਨੁਕਤਾ, ਤੇ ਕਬੂਤਰ ਮੇਰੇ ਰਾਤ ਨੂੰ ਹੀ ਬਹਿੰਦੇ ਨੇ ਇਹਦੇ 'ਚ।
ਅੱਛਾ। ਅੱਛਾ। ਇਹ ਤਾਂ ਬੜੀ ਮਹਿੰਗੀ ਖੁਰਾਕ ਤਿਆਰ ਹੁੰਦੀ ਹੋਣੀ ਇਹਨਾਂ ਦੀ।
ਮੌਜ ਜੀ, ਮੇਰੇ ਤੇ ਇੰਨਾ ਪੈਸਾ ਲੱਗਦਾ ਜਦੋਂ ਮੁਕਾਬਲੇ ਹੁੰਦੇ ਆ, ਤੇ ਆਪਾਂ ਚਲੋ ਪਰਮਾਤਮਾ ਦਿੰਦਾ ਤੇ ਲਾਈਦੇ ਆ, ਪਰਮਾਤਮਾ ਦਾ ਬਹੁਤ ਆਸ਼ੀਰਵਾਦ ਸਾਡੇ ਤੇ।
ਹਾਂ। ਹਾਂ। ਹਾਂ।
ਤੇ ਅਸੀਂ ਕਬੂਤਰ ਵੀ ਸਾਡੇ ਲੋਕਾਂ ਦੇ ਕਬੂਤਰ ਕੌਡੀਆਂ ਭਾਅ ਹੁੰਦੇ ਆ, ਸਾਡੇ ਮਹਿੰਗੇ ਹੁੰਦੇ ਆ।
ਹਾਂ। ਹਾਂ। ਵੈਸੇ ਲੋਕਾਂ ਨੂੰ ਲੱਗਦਾ ਹੈ ਕਿ ਹਨਾ ਵੀ ਕਬੂਤਰ ਪਾਲਦੇ ਆ। ਮੈਂ ਚਾਹੁੰਦਾ ਕਿ ਥੋੜਾ ਜਿਹਾ ਦਿਓ ਆਈਡੀਆ, ਜਦੋਂ ਮੁਕਾਬਲੇ ਕਰਾਉਂਦੇ ਹੋ ਤੁਸੀਂ ਉਹਦੇ ਤੋਂ ਮਹੀਨਾ ਕੁ ਪਹਿਲਾਂ ਫਿਰ ਕਿੰਨਾ ਕੁ ਖਰਚਾ ਆ ਜਾਂਦਾ ਇਹਦੀ ਖੁਰਾਕ ਤੇ ਹੀ?
ਪਹਿਲਾਂ ਤੇ ਨਹੀਂ ਭਾਈ ਖਰਚਾ ਆਉਂਦਾ, ਪਹਿਲਾਂ ਜਦੋਂ ਉਦੋਂ ਤੇ ਆਉਂਦਾ ਸਰੋਂ ਪਾਣੀ ਪੈਂਦੀ ਆ, ਛੋਲੇ ਪਾਣੇ ਪੈਂਦੇ ਆ ਕਾਲੇ, ਤੇ ਆਪਣਾ ਬਾਜਰਾ ਪਾਣਾ ਪੈਂਦਾ, ਤੇ ਲੱਲੂਆ ਹੁੰਦਾ ਕਣਕ ਦੇ ਥੱਲਿਓਂ ਨਿਕਲਦਾ ਉਹ ਪਾਈਦਾ, ਤੇ ਗੁੱਲੀ ਡੰਡਾ ਕਹਿੰਦੇ ਉਹਨੂੰ ਪੰਜਾਬੀ 'ਚ, ਤੇ ਉਹ ਪਾਈਦਾ।
ਹਾਂ। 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 ਅੱਛਾ। ਅੱਛਾ।
ਉਹਦੇ ਨਾਲ ਪਰਾਂ ਇਹਨਾਂ ਦੇ ਵਧੀਆ ਆ ਜਾਂਦੇ ਆ, ਤਾਕਤ ਕਬੂਤਰਾਂ ਦੀ ਚੰਗੀ ਆ ਜਾਂਦੀ ਆ।
ਹਾਂ। ਹਾਂ।
ਫਿਰ ਉਦੋਂ ਉਡਾਣੇ ਸ਼ੁਰੂ ਕਰਦੇ ਆ, ਪਹਿਲਾਂ ਘੰਟਾ 2 ਘੰਟੇ ਕਬੂਤਰ ਉੱਡਦੇ ਆ, ਫਿਰ ਉਸ ਤੋਂ ਬਾਅਦ ਅਸੀਂ 5-5 6-6 ਘੰਟੇ ਉਹਨੂੰ ਲੱਗ ਜਾਂਦਾ।
ਹਾਂ। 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 ਹਾਂ।
ਫਿਰ ਉਹਨੂੰ ਬਦਾਮ ਦੀਆਂ ਗਿਰੀਆਂ, ਜਿੱਦਾਂ ਤੁਹਾਨੂੰ ਦੱਸੀ ਖੁਰਾਕ, ਇਹਦੀਆਂ ਗੋਲੀਆਂ ਬਣਾ ਕੇ ਦੇਣੀਆਂ ਸ਼ੁਰੂ ਕਰ ਦਿੰਦੇ ਆ।
ਹਾਂ। ਹਾਂ।
ਫਿਰ ਕਬੂਤਰ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ।
ਵੱਧਦੇ ਜਾਂਦਾ। ਅੱਛਾ, ਫਿਰ ਤੁਸੀਂ ਬੜੇ ਮੁਕਾਬਲੇ ਹਨਾ ਜਿੱਤੇ?
ਮੈਂ ਜੀ ਫਿਰ ਮੁਕਾਬਲੇ ਇੰਨੇ ਜਿੱਤੇ ਮੈਂ ਦੱਸ ਨਹੀਂ ਸਕਦਾ ਤੁਹਾਨੂੰ।
ਹਾਂ।
ਪਹਿਲਾਂ ਤਾਂ ਦੌਰ ਹੁੰਦਾ ਤੁਹਾਨੂੰ ਪਤਾ ਡਿਸਟ੍ਰਿਕਟ ਜਲੰਧਰ ਤੋਂ, ਮੈਂ ਤੁਹਾਨੂੰ ਡਿਸਟ੍ਰਿਕਟ ਜਲੰਧਰ ਦੱਸਦਾ, ਪੰਜਾਬ ਦਾ ਇੰਡੀਆ ਦਾ ਦੱਸਦਾ, ਡਿਸਟ੍ਰਿਕਟ ਦਾ ਦੱਸਦਾ।
ਹਾਂ। ਹਾਂ।
ਡਿਸਟ੍ਰਿਕਟ 'ਚ ਪਹਿਲਾਂ ਪ੍ਰਾਈਜ਼ ਹੁੰਦੇ ਕੀ ਸੀਗੇ, ਟਰੋਫੀਆਂ ਹੁੰਦੀਆਂ ਨੇ, ਕੱਪ ਹੁੰਦੇ ਸੀਗੇ, ਤੇ ਆਪਣੇ ਸਾਈਕਲ ਮਿਲ ਗਿਆ ਤੇ ਜਾਂ ਪੱਖੇ ਮਿਲ ਗਏ, ਐਗਜ਼ਾਸਟ ਫੈਨ ਜਾਂ ਟੇਬਲ ਫੈਨ, ਇਹ ਪੱਖੇ ਹੁੰਦੇ ਸੀਗੇ।
ਹਾਂ। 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 ਹਾਂ।
ਉਦੋਂ ਮੈਂ ਇੰਨੇ ਜਿੱਤੀ ਜਾਣਾ, ਘਰ ਦੇਣਾ ਕੀ ਕਹਿੰਦਾ, ਇਕੱਠੇ ਕਰੀ ਜਾਂਦਾ ਪੱਖੇ ਪੁੱਖੇ ਆ ਕੀ ਸਾਈਕਲ ਸੁਕਲ।
ਅੱਛਾ। ਹਾਂ।
ਫਿਰ ਦੌਰ ਮੇਰਾ, ਮੈਂ ਸੋਚਿਆ ਇੱਧਰੋਂ ਨਿਕਲੀਏ ਬਾਹਰ।
ਅੱਛਾ।
ਫਿਰ ਮੈਂ ਇੰਡੀਆ ਚਲਾ ਗਿਆ।
ਹਾਂ, ਉੱਥੋਂ ਕੀ ਜਿੱਤੇ ਫਿਰ ਉਹਦੀ?
ਇੰਡੀਆ ਦੇ ਵਿੱਚ ਹੈਂ ਉੱਥੋਂ ਤਾਂ ਫਿਰ ਕੁਛ ਹੀ ਨਾ ਭਾਈ, ਉਹ ਸ਼ਹਿਰ ਦਾ ਕੱਪ ਛੱਡਿਆ ਹੀ ਨਹੀਂ ਮੈਂ।
ਉੱਥੋਂ ਕੀ ਜਿੱਤਿਆ? ਹਾਂ। ਅੱਛਾ।
ਪਿੱਤਲ ਦੇ ਕੱਪ ਜਿਹੜੇ ਮਿਲਦੇ ਸੀਗੇ ਮੈਨੂੰ, ਤੇ ਨਾਲ ਕੈਸ਼ ਵੀ ਮਿਲਦਾ ਸੀ, 51,000, 11,000 ਇੱਦਾਂ ਮਿਲਦਾ ਹੁੰਦਾ ਸੀ ਉਦੋਂ।
ਅੱਛਾ। ਹਾਂ। ਅੱਛਾ। ਅੱਛਾ।
ਹੁਣ ਤੇ ਹਜ਼ਾਰਾਂ 'ਚ ਆ ਗਈਆਂ ਗੱਲਾਂ, ਹੁਣ ਤਾਂ ਕਹਿੰਦੇ ਆ ਲੱਖਾਂ 'ਚ ਮਿਲਦੇ ਵਾ।
ਅੱਛਾ। ਹਾਂ।
ਹੁਣ ਅੱਜ ਕੱਲ੍ਹ ਮੁਕਾਬਲਾ ਹੁੰਦਾ ਕਿ ਦੇਖੋ ਗੱਡੀ ਮਿਲ ਜਾਂਦੀ ਸਾਨੂੰ ਆਪਣੀ।
ਹਾਂ।
ਕੱਲ੍ਹ ਹੀ ਮੇਰੇ ਇੱਕ ਬੰਦੇ ਦੋਸਤ ਨੇ ਅਲਟੋ ਜਿੱਤੀ ਹੈ, ਤੇ ਸਾਨੂੰ ਬੜੀ ਖੁਸ਼ੀ ਹੋਈ ਹੈ।
ਅੱਛਾ।
ਸਾਡੇ ਜੋ ਹੈਗਾ ਆਪਣਾ ਇੱਥੇ ਲਾਗੇ ਪਿੰਡ, ਉਹਦੇ 'ਚੋਂ ਜਿੱਤੀ ਹੈ, ਤੇ ਸਾਨੂੰ ਖੁਸ਼ੀ ਹੋਈ ਹੈ ਵੀ ਹਰ ਬੰਦਾ ਜਿੱਤਦਾ ਤੇ ਵਧੀਆ ਲੱਗਦਾ।
ਹਾਂ। ਹਾਂ। ਅੱਛਾ। ਹਾਂ।
ਤੇ ਹੁਣ ਤਾਂ ਅਸੀਂ ਇੰਨੇ ਪ੍ਰਾਈਜ਼ ਜਿੱਤ ਚੁੱਕੇ ਹਾਂ, ਅਸੀਂ ਵੀ ਅਲਟੋ ਜਿੱਤੀ ਹੋਈ ਹੈ, ਸਾਡੇ ਕੋਲ ਅਲਟੋ ਹੈਗੀ ਹੈ, ਦੇਖ ਲਈ ਥੱਲੇ ਤੁਸੀਂ।
ਅੱਛਾ। ਅੱਛਾ, ਇਹ ਕਬੂਤਰਾਂ ਨੂੰ ਜਿੱਤੀ ਸੀ।
ਹਾਂਜੀ ਹਾਂਜੀ।
ਅੱਛਾ।
ਤੇ ਅਸੀਂ ਵੀ ਪਰਮਾਤਮਾ ਨੇ ਦਿੱਤਾ ਸਾਨੂੰ ਬਹੁਤ, ਮੈਂ ਦੱਸ ਹੀ ਨਹੀਂ ਸਕਦਾ, ਕਬੂਤਰਾਂ ਪਿੱਛੇ ਅਸੀਂ ਬਹੁਤ ਨਾਂ ਕਮਾਇਆ ਭਾਜੀ, ਦੱਸ ਹੀ ਨਹੀਂ ਸਕਦਾ।
ਹਾਂ। ਹਾਂ।
ਉਹ ਪਰਮਾਤਮਾ ਸ਼ੁਕਰ ਕਰਦਾ ਮੈਂ।
ਹਾਂ। ਅੱਛਾ, ਇਹ ਮੈਂ ਬੜੀ ਵਧੀਆ ਤੁਸੀਂ ਗੱਲ ਕੀਤੀ ਕਿ ਕਬੂਤਰਾਂ ਨੇ ਬਹੁਤ ਕੁਝ ਦਿੱਤਾ। ਆਮ ਤੌਰ ਤੇ ਅਸੀਂ ਕਈ ਵਾਰੀ ਦੇਖਦੇ, ਕਈ ਵਾਰੀ ਕੋਈ ਜ਼ਿਕਰ ਕਰਦਾ ਯਾਰ ਕਬੂਤਰ ਘਰ ਦੇ ਵਿੱਚ ਨਾ ਰੱਖੋ।
ਭਾਜੀ, ਇਹ ਗਲਤ ਗੱਲ ਆ।
ਹਾਂ।
ਇਹ ਕਬੂਤਰ ਨਾ ਸ਼ਾਂਤੀ ਦਾ ਪ੍ਰਤੀਕ ਆ।
ਹਾਂ।
ਜਦੋਂ ਕੋਈ ਮਿਨਿਸਟਰ ਆਉਂਦਾ ਨਾ, ਸਰਵਣ ਨੂੰ ਫੋਨ ਆਉਂਦੇ ਆ।
ਅੱਛਾ।
ਜਦੋਂ ਕੋਈ ਫਿਲਮ 'ਚ ਸ਼ੂਟ ਦੇਣਾ ਹੁੰਦਾ ਨਾ, ਉਦੋਂ ਸਰਵਣ ਨੂੰ ਫੋਨ ਆਉਂਦੇ ਆ।
ਅੱਛਾ।
ਜੇ ਕੈਪਟਨ ਸਾਹਿਬ ਆਏ ਸੀਗੇ ਤੇ ਉਦੋਂ ਮੈਂ ਛੱਡੇ ਸੀਗੇ।
ਅੱਛਾ।
ਜੇ ਬਾਦਲ ਸਾਹਿਬ ਆਏ ਸੀ, ਉਦੋਂ ਮੈਂ ਛੱਡੇ ਸੀ। ਰਜਿੰਦਰ ਕੌਰ ਭੱਠਲ ਆਈ, ਮੈਂ ਛੱਡੇ ਸੀਗੇ।
ਅੱਛਾ।
ਜਦੋਂ ਕਿਸੇ ਨੇ ਕਿਸੇ ਫੰਕਸ਼ਨ ਤੇ ਬੁਲਾਇਆ, ਮੈਂ ਜ਼ਰੂਰ ਗਿਆ ਕਬੂਤਰ ਲੈ ਕੇ।
ਅੱਛਾ।
ਤੇ 51 ਕਬੂਤਰ ਛੱਡਤੇ, 31 ਛੱਡਤੇ, ਉਹ ਉਡਾ ਦਈਦੇ ਸੀ, ਉਹ ਘਰ ਆ ਜਾਂਦੇ ਸੀ ਸਾਡੇ।
ਬਾਦਲ ਸਾਹਿਬ ਨਾਲ ਵੀ ਤੁਹਾਡੀਆਂ ਫੋਟੋਆਂ ਨੇ, ਉਹਨਾਂ ਦੇ ਕੋਲ ਵੀ ਗਏ ਤੁਹਾਡੇ ਕਬੂਤਰ?
ਬਹੁਤ ਜੀ, ਬਾਦਲ ਸਾਹਿਬ ਤੇ ਆਪ ਕਬੂਤਰਬਾਜ਼ ਆ, ਸਾਰੇ ਘਰ ਦੇ ਉਹਨਾਂ ਦੇ ਚਾਚੇ ਤਾਇਆਂ ਦੇ ਪੁੱਤ ਉਹਨਾਂ ਨਾਲ ਮੇਰੇ ਮੁਕਾਬਲੇ ਇਕੱਠੇ ਜਾਂਦੇ ਰਹੇ ਆ।
ਅੱਛਾ, ਬਾਦਲਾਂ ਨਾਲ ਮੁਕਾਬਲੇ
ਹਾਂ, ਬਾਦਲਾਂ ਦੇ ਪਰਿਵਾਰ ਦੇ ਉਹਨਾਂ ਚਾਚੇ ਤਾਇਆਂ 'ਚ ਸਾਰੇ ਕਬੂਤਰ ਖਿਡਾਰੀ ਆ।
ਅੱਛਾ।
ਤੇ ਹੁਣ ਦੇਖੋ, ਰਜਿੰਦਰ ਕੌਰ ਭੱਠਲ ਨੇ ਵੀ ਕਬੂਤਰ ਰੱਖੇ ਹੋਏ ਚੰਡੀਗੜ੍ਹ।
ਅੱਛਾ।
ਉਹ ਵੀ ਮੁੱਖ ਮੰਤਰੀ ਰਹੀ ਆ।
ਹਾਂ।
ਤੇ ਚਲੋ ਕੈਪਟਨ ਸਾਹਿਬ ਨੇ ਰੱਖੇ, ਉਹ ਘੋੜਿਆਂ ਦੇ ਸ਼ੌਕੀਨ ਸੀ ਜ਼ਿਆਦਾ।
ਅੱਛਾ।
ਉਹ ਵੀ ਉੱਦਾਂ ਕਬੂਤਰਾਂ ਦਾ ਸ਼ੌਂਕ ਸਾਡੇ ਨਾਲ ਪੂਰਾ, ਮੇਰੇ ਨਾਲ ਜਿੱਦਾਂ ਮੈਨੂੰ ਅਵਾਰਡ ਦਿੱਤੇ, ਸਭ ਕੁਝ ਮਿਲਿਆ ਉਹਨਾਂ ਹੱਥੋਂ।
ਅੱਛਾ।
ਕੈਪਟਨ ਸਾਹਿਬ ਨੇ ਵੀ ਬਹੁਤ ਸੁਣੀ ਮੇਰੀ।
ਅੱਛਾ।
ਬਾਦਲ ਸਾਹਿਬ ਨੇ ਵੀ ਬਹੁਤ ਸੁਣੀ।
ਅੱਛਾ।
ਭੱਠਲ ਨੇ ਵੀ ਬਹੁਤ ਸੁਣੀ।
ਅੱਛਾ।
ਪਰ ਹੁਣ ਜਿਹੜਾ ਮੁੱਖ ਮੰਤਰੀ ਆ, ਉਹ ਬਿਲਕੁਲ ਬੇਕਾਰ।
ਹਾਂ।
ਉਹ ਨਹੀਂ ਕੋਈ ਸੁਣਦਾ, ਨਾ ਕਿਸੇ ਦੀ ਗੱਲ ਸੁਣਦਾ ਨਾ ਕੀਤੀ।
ਹਾਂ।
ਤੇ ਅਸੀਂ ਜਿੰਨੇ ਮੈਂ ਅਵਾਰਡ ਲੈ ਚੁੱਕਾ ਨਾ ਭਾਈ, ਮੈਂ ਦੱਸ ਨਹੀਂ ਸਕਦਾ।
ਇਹ ਫਿਰ ਤੁਹਾਡੇ ਕੋਲ ਮੰਗਾ ਲੈਂਦੇ ਸੀਗੇ ਬਾਦਲ ਸਾਹਿਬ ਕਿ ਇਹ ਵਾਲੀ ਬਰੀਡ ਦੇ ਜਾ ਯਾਰ ਸਾਨੂੰ ਵੀ?
ਨਹੀਂ ਨਹੀਂ, ਜਿੱਦਾਂ ਉਹਨਾਂ ਦੇ ਕੋਈ ਮੰਤਰੀ ਮੈਨੂੰ ਫੋਨ ਕਰ ਦਿੰਦੇ ਸੀਗੇ ਵੀ ਜਿੱਦਾਂ ਸਰਵਣ, ਇਹ ਬਾਦਲ ਸਾਹਿਬ ਦਾ ਚਾਚੇ ਦਾ ਮੁੰਡਾ, ਉਹ ਕਹਿੰਦਾ ਵੀ ਆਹ ਬਰੀਡ ਦੇ ਦਿਓ।
ਹਾਂ। ਅੱਛਾ।
ਮੈਂ ਕਿਹਾ ਮੈਂ ਬਰੀਡਾਂ ਨਹੀਂ ਦਿੰਦਾ, ਜਿਹੜੀ ਮੇਰੀਆਂ ਆਪਣੀਆਂ ਬਰੀਡਾਂ ਬਣੀਆਂ, ਮੈਂ ਦਿੰਦਾ ਨਹੀਂ।
ਅੱਛਾ।
ਕਿਸੇ ਕੀਮਤ ਵੀ ਨਹੀਂ ਦਿੰਦਾ।
ਹਾਂ।
ਤੇ ਇੱਕ ਵਾਰੀ ਨਾ ਇੱਦਾਂ ਇੱਕ ਐਸਐਸਪੀ ਉੱਥੇ ਲੱਗਾ ਗਰੇਵਾਲ।
ਅੱਛਾ।
ਚੰਡੀਗੜ੍ਹ।
ਹਾਂ।
ਉਹਨੇ ਨਾ ਬੜੀਆਂ ਸਿਫਾਰਸ਼ਾਂ ਪਾਈਆਂ ਭਾਜੀ।
ਅੱਛਾ।
ਕਦੀ ਕਿਸੇ ਦੀ ਆਈ ਨਹੀਂ, ਕਦੇ ਅਖਬਾਰ ਵਾਲੇ ਦੀ ਆਈ ਨਹੀਂ, ਕਿਸੇ ਮੀਡੀਆ ਵਾਲੇ ਦੀ ਆਈ ਨਹੀਂ, ਕਿਸੇ ਅਫਸਰ ਦੀ ਆਈ ਨਹੀਂ ਸਿਫਾਰਸ਼।
ਹਾਂ। ਹਾਂ।
ਉਹਨੇ ਨਾ ਮੈਨੂੰ ਕਹਿਣਾ, ਕਬੂਤਰ ਦੇ ਦੇ ਹਰੀਆਂ ਅੱਖਾਂ ਵਾਲੇ, ਦੋ ਆਂਡੇ ਹੀ ਦੇ ਦੇ।
ਅੱਛਾ।
ਮੈਂ ਆਂਡੇ ਕੀ ਕਰੂੰਗਾ? ਕਹਿੰਦਾ ਮੈਂ ਕਢਾ ਲੂੰਗਾ ਬੱਚੇ।
ਹਾਂ।
ਇੱਕ ਦਿਨ ਜੀ ਉਹ ਘਰ ਖੁਦ ਚੱਲ ਕੇ ਆ ਗਿਆ ਮੇਰੇ।
ਐਸਐਸਪੀ?
ਐਸਐਸਪੀ ਘਰ ਆ ਗਿਆ, ਪੁਲਿਸ ਹੀ ਪੁਲਿਸ। ਮੈਂ ਕਿਹਾ, ਇੰਨੀ ਗੱਲ, ਮੇਰੇ ਘਰ ਪੁਲਿਸ ਆ ਗਈ।
ਹਾਂ।
ਤੇ ਉਦੋਂ ਮੇਰੇ ਘਰ ਕੱਚੇ ਕੋਠੇ ਹੁੰਦੇ ਸੀਗੇ।
ਅੱਛਾ।
ਤੇ ਪੌੜੀ ਲੱਗੀ ਲੱਕੜ ਦੀ।
ਹਾਂ।
ਮੈਂ ਕਿਹਾ, ਭਾਈ ਤੁਹਾਨੂੰ ਉਹ ਪੌੜੀ ਲੱਕੜ ਦੀ ਚੜ੍ਹਨਾ ਪੈਣਾ, ਆਹ ਲੱਕੜ ਦੀਆਂ ਪੌੜੀਆਂ ਹੁੰਦੀਆਂ ਸੀਗੀਆਂ।
ਅੱਛਾ।
ਤੇ ਕਹਿੰਦਾ ਮੈਂ ਚੜ੍ਹ ਜਾਊਂਗਾ ਸਰਵਣ।
ਹਾਂ।
ਤੇ ਕਹਿੰਦਾ ਪਰ ਆਂਡੇ ਦੇ ਦੀਂ ਮੈਨੂੰ, ਥੱਲੇ ਨਾ ਲਾ ਦੀਂ ਫਿਰ ਜਾ ਕੇ। ਤੂੰ ਪਹਿਲਾਂ ਤਾਂ ਮੈਨੂੰ ਨਾਂਹ ਕਰਤੀ ਹਰ ਜਗ੍ਹਾ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ ਭਾਈ। ਕਹਿੰਦੇ ਨਾ ਜਦੋਂ ਘਰ ਹੀ ਆ ਗਿਆ ਚੱਲ ਕੇ, ਭਗਵਾਨ ਹੀ ਸਾਡੇ ਘਰ ਆ ਗਿਆ ਤੇ ਅਸੀਂ ਕੀ ਗਏ।
ਘਰ ਹੀ ਆ ਗਿਆ। ਹਾਂ। ਹਾਂ।
ਕਿਸੇ ਦੇ ਘਰ ਚੱਲ ਕੇ ਆ ਜਾ ਭਗਵਾਨ, ਤੇ ਫਿਰ ਤੇ ਮੰਨਣਾ ਹੀ ਪੈਂਦਾ।
ਮੰਨਣਾ ਹੀ ਪੈਂਦਾ।
ਫਿਰ ਉਹਨੂੰ ਭਾਈ ਮੈਂ ਆਂਡੇ ਦੇ ਦਿੱਤੇ ਦੋ।
ਅੱਛਾ।
ਉਹਨੇ ਬੱਚੇ ਕਢਾ ਲਏ।
ਅੱਛਾ।
ਤੇ ਮੈਨੂੰ ਭੇਜੇ ਵੀ, ਦਿਖਾਏ ਵੀ ਉਹਨੇ, ਆਹ ਬੱਚੇ ਨਿਕਲੇ ਤੇਰੇ ਕੋਲ।
ਨਾਲ ਦੇ ਸੇਮ?
ਇਹੀ ਗ੍ਰੀਨ ਅੱਖਾਂ ਦੇ।
ਗ੍ਰੀਨ।
ਫਿਰ ਉਹਨੇ ਬਣਾ ਲਿਆ 15-16।
ਅੱਛਾ।
ਤੇ ਮੈਨੂੰ ਕਹਿੰਦਾ, ਸਰਵਣ, ਹੁਣ ਮੈਂ ਕਬੂਤਰ ਛੱਡ ਦੇਣੇ ਆ, ਮੈਂ ਰਿਟਾਇਰ ਹੋ ਗਿਆ ਮਹਿਕਮੇ ਚੋਂ।
ਅੱਛਾ।
ਤੇ ਮੇਰੇ ਕੋਲ ਸਾਂਭ ਨਹੀਂ ਹੁੰਦੇ, ਕਿਤੇ ਅਫਸਰ ਹੁੰਦਾ, ਬੰਦੇ ਬਹੁਤ ਹੁੰਦੇ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਭੇਜ ਦਿਓ। ਉਹ ਸਾਰੇ ਕਬੂਤਰ ਮੇਰੇ ਘਰ ਭੇਜੇ ਭਾਜੀ, ਜਿਹੜੇ ਮੇਰੇ ਗ੍ਰੀਨ ਅੱਖਾਂ ਵਾਲੇ।
ਅੱਛਾ।
ਉਹ ਐਸਐਸਪੀ ਗਰੇਵਾਲ ਦੀ ਮੈਂ ਧੰਨਵਾਦ ਕਹਿੰਦਾ ਵੀ ਜਿਹਨੇ ਮੇਰੀ ਬਰੀਡ ਗਿਆ, ਮੇਰੇ ਘਰ ਹੀ ਆਏ।
ਹਾਂ। ਹਾਂ, ਅੱਛਾ, ਵੀ ਇਹ ਜਦੋਂ ਫਿਰ ਤੁਸੀਂ ਜਿੱਦਾਂ ਯੂਕੇ ਜਾਂ ਕੈਨੇਡਾ 'ਚ ਮੁਕਾਬਲੇ ਹੁੰਦੇ ਨੇ, ਫਿਰ ਇਹ ਕਿਵੇਂ ਲੈ ਕੇ ਜਾਂਦੇ ਹੋ ਉੱਥੇ ਤੁਸੀਂ ਕਬੂਤਰਾਂ
ਇਹ ਭਾਜੀ ਜਾਂਦੇ ਪਿੰਜਰੇ ਬੰਨ੍ਹਦੇ ਆ ਹੈਵੀ ਐਂਗਲ ਦੇ।
ਅੱਛਾ।
ਵੀ ਜਿੱਦਾਂ ਜਹਾਜ਼ 'ਚ ਜਾਣੇ ਆ, ਜਹਾਜ਼ ਦੇ ਵਿੱਚ
ਹਾਂ।
ਅੱਛਾ।
ਕਿੱਦਾਂ ਵੀ ਭਾਜੀ ਉਹ ਡਿੱਗ ਜਾਂਦੇ ਆ ਕਬੂਤਰ, ਤੇ ਉੱਤੇ ਕੋਈ ਭਾਰੀ ਚੀਜ਼ ਡਿੱਗ ਜਾਏ, ਪਿੰਜਰਾ ਟੁੱਟ ਜਾਊਗਾ, ਕਬੂਤਰ ਮਰ ਜਾਣਗੇ।
ਹਾਂ। ਹਾਂ।
ਪਰ ਅਸੀਂ ਇੰਨੇ ਵਧੀਆ ਪਿੰਜਰੇ ਬਣਾਏ ਹੋਏ ਆ, ਮੈਂ ਦੱਸ ਨਹੀਂ ਸਕਦਾ, ਪੈਸੇ ਵੀ ਐਂਗਲ ਦੇ।
ਹਾਂ। ਅੱਛਾ।
ਉਹ ਮੇਰੇ ਸ਼ਾਗਿਰਦ ਆਏ ਸੀ ਯੂਕੇ ਤੋਂ, ਕੈਨੇਡਾ ਤੋਂ, ਉਹ ਲੈ ਕੇ ਗਏ ਸੀਗੇ।
ਅੱਛਾ। ਅੱਛਾ।
ਤੇ ਉਹਨਾਂ ਨੇ ਲਿਜਾ ਕੇ ਛੱਡੇ ਸ਼ੋਅ ਦੇ ਵਿੱਚ।
ਹਾਂ।
ਸ਼ੋਅ 'ਚ ਉੱਥੇ ਗੱਲਾਂ ਹੁੰਦੀਆਂ ਰਹੀਆਂ।
ਹਾਂ।
ਤੇ ਕਹਿੰਦੇ ਸਰਵਣ, ਤੇਰੇ ਕਬੂਤਰਾਂ ਦੀਆਂ ਗੱਲਾਂ ਬਹੁਤ ਹੁੰਦੀਆਂ, ਵਾਰ-ਵਾਰ ਮੈਨੂੰ ਫੋਨ ਕਰਨ।
ਅੱਛਾ। ਹਾਂ।
ਕਹਿੰਦੇ ਗ੍ਰੀਨ ਅੱਖਾਂ ਦੇ ਆ, ਤਾਂ ਕਰਕੇ ਹੋ ਰਹੀਆਂ।
ਹਾਂ।
ਮੈਂ ਕਿਹਾ ਚਲੋ ਪਰਮਾਤਮਾ ਜੋ ਕਰੂੰਗਾ ਉਹੀ ਦੇਖਾਂਗੇ।
ਅੱਛਾ। ਹਾਂ।
ਤੇ ਕਹਿੰਦੇ ਅੱਧੇ ਘੰਟੇ ਬਾਅਦ ਗੱਲ ਹੋਈ ਤੂੰ ਕਰੀ ਮੇਰੇ ਨਾਲ।
ਅੱਛਾ।
ਲਓ ਜੀ, ਉਹਨਾਂ ਨੇ ਅੱਧੇ ਘੰਟੇ ਬਾਅਦ ਮੇਰੇ ਨਾਲ ਗੱਲ ਕੀਤੀ।
ਹਾਂ।
ਤੇ ਮੈਂ ਉਹਨਾਂ ਨੂੰ ਕਿਹਾ ਜੀ ਕਿੱਦਾਂ ਕੀ ਬਣਿਆ?
ਹਾਂ। ਹਾਂ।
ਉਹ ਕਹਿੰਦੇ ਸਰਵਣ ਤੈਨੂੰ ਮੁਬਾਰਕਾਂ ਹੋਣ। ਮੈਂ ਕਾਹਦੀਆਂ ਕੁੜੀਆਂ ਮੁਬਾਰਕਾਂ ਦੇਈ ਜਾਂਦੇ ਆ?
ਹਾਂ।
ਕਹਿੰਦੇ ਤੇਰੇ ਵਰਲਡ ਚੈਂਪੀਅਨ ਬਣ ਗਿਆ ਕਬੂਤਰ। ਭਾਜੀ ਮੈਂ ਹੈਰਾਨ ਹੋ ਗਿਆ, ਮੇਰੇ ਗ੍ਰੀਨ ਅੱਖਾਂ ਵਾਲੇ ਵਰਲਡ ਚੈਂਪੀਅਨ ਬਣ ਗਏ।
ਅੱਛਾ। ਹਾਂ।
ਇੰਨਾ ਮਾਣ ਮਿਲਿਆ ਭਾਜੀ, ਇੰਨਾ ਇੱਜ਼ਤ ਮਿਲੀ, ਮੈਂ ਦੱਸ ਨਹੀਂ ਸਕਦਾ ਤੁਹਾਨੂੰ।
ਹਾਂ। ਅੱਛਾ।
ਹਰ ਮਿਨਿਸਟਰ ਕੋਲੋਂ ਅਵਾਰਡ ਲੈ ਲਿਆ ਕਬੂਤਰਬਾਜ਼ੀ 'ਚ।
ਫਿਰ ਉੱਥੇ ਹੀ ਬੋਲੀ ਲੱਗ ਗਈ ਇਹਨਾਂ ਦੀ?
ਉੱਥੇ ਹੀ ਉੱਥੇ ਲੱਗ ਗਈ 7 ਲੱਖ ਰੁਪਈਆ, 7 ਕਰੋੜ ਰੁਪਈਆ।
ਅੱਛਾ।
ਤੇ ਉਹ ਕਹਿੰਦੇ ਇੱਥੇ ਛੱਡ ਜਾ ਤੇ ਆਪਣਾ ਮੈਡਲ ਛੱਡ ਜਾ ਤੇ ਵਾਪਸ ਹੋ ਜਾ।
ਹਾਂ।
ਮੈਂ 7 ਕਰੋੜ ਲੈ ਜਾ।
ਅੱਛਾ, 7 ਕਰੋੜ ਲੈ ਜਾ।
ਮੈਂ ਕਹਿੰਦਾ ਨਹੀਂ।
ਅੱਛਾ।
ਫਿਰ ਗੋਰੇ ਘਰ ਵੀ ਮੇਰੇ ਆਏ ਖੁਦ, ਉਹ ਸਾਰੀ ਹਾਂ ਡਾਲਰ ਲੈ ਕੇ।
ਅੱਛਾ, ਡਾਲਰ ਲੈ ਕੇ?
15 ਸੀ ਗੋਰਿਆਂ ਦੀ ਟੀਮ ਜਿਹੜੀ ਮੇਰੇ ਘਰ ਆਈ।
ਅੱਛਾ। ਹਾਂ।
ਤੇ ਮੈਂ ਹੁਣ ਭਾਈ ਆ ਛੱਡ ਦਵਾਂ ਅੰਦਰ,
ਹਾਂਜੀ। ਅੱਛਾ।
ਇਹ ਵਿਚਾਰੇ ਗਰਮੀ ਖਾ ਗਏ।
ਹਾਂ।
ਤੇ ਫਿਰ ਉਹ ਗੋਰਿਆਂ ਦੀ ਟੀਮ ਘਰ ਵੀ ਆਈ, ਉਹ ਮੈਨੂੰ ਕਹਿੰਦੇ ਸਰਵਣ ਸਿੰਘ ਆ ਕਬੂਤਰ ਦੇ ਦੇ।
ਹਾਂ।
ਮੈਂ ਕਿਹਾ ਨਹੀਂ ਜੀ ਭਾਜੀ, ਇਹ ਮੈਂ ਨਹੀਂ ਦੇ ਸਕਦਾ।
ਅੱਛਾ।
ਤੇ ਮੈਂ ਕਿਹਾ ਇਹ ਮੇਰੀ ਜਾਨ ਤੋਂ ਵੱਧ ਕੇ ਆ, ਇਹਨਾਂ ਦੀ ਬਦੌਲਤ ਮੈਂ ਅਵਾਰਡ ਜਿੱਤਿਆ।
ਹਾਂ। ਫਿਰ ਕਿਹਾ ਨਹੀਂ ਉਹਨਾਂ ਨੇ ਕਿ ਦੱਸ ਯਾਰ ਕਿੰਨੇ ਪੈਸੇ ਲੈਣੇ, 7 ਕਰੋੜ ਤਾਂ ਅੱਗੇ ਦੇ ਰਹੇ ਆ।
ਨਹੀਂ 7 ਕਰੋੜ ਤਾਂ ਉਹਨਾਂ ਲਾਤੀ ਸੀ ਕੀਮਤ, ਤੇ ਮੈਂ ਤਾਂ ਦਿੰਦਾ ਹੀ ਨਹੀਂ ਸੀ।
ਅੱਛਾ।
ਉੱਧਰਲਾ ਇੱਧਰ ਲੱਗਦਾ 16 ਲੱਖ ਰੁਪਈਆ ਪਹਿਲਾਂ ਸਟਾਰਟਿੰਗ ਬਣਦਾ ਇੱਧਰ ਆ ਕੇ, ਉਹ ਜਿਹੜਾ 7 ਕਰੋੜ ਬਣਦਾ ਵਾ ਜੇ ਡਾਲਰਾਂ ਦੇ ਹਿਸਾਬ ਨਾਲ ਲਈਏ ਤਾਂ।
ਅੱਛਾ। ਅੱਛਾ। ਅੱਛਾ, ਉਹ 16 ਲੱਖ ਡਾਲਰ ਉੱਧਰ ਜਾ।
ਹਾਂ, ਉਧਰ ਲਾਇਆ ਸੀ। ਤੇ ਜਿਹੜਾ ਮੇਰਾ ਅਖਬਾਰ 'ਚ ਦੇਖੋ ਵੱਡੀ ਕਿਟਕਣੀ ਲਗਾਈ ਹੋਈ ਹੈ, ਬਾਊ ਜੀ ਖੁਦ ਇੰਟਰਵਿਊ ਕੀਤੀ ਸੀ ਮੇਰੀ ਪੰਜਾਬ ਕੇਸਰੀ ਵਾਲਿਆਂ ਨੇ, ਤੇ ਉਹ ਕੱਡੀ ਵੱਡੀ ਹੈਡਿੰਗ ਦੇਖੋ ਲਾਈ ਹੋਈ ਹੈ, 16 ਲੱਖ ਰੁਪਈਆ ਠੁਕਰਾਇਆ।
ਅੱਛਾ। ਹਾਂ। ਹਾਂ। ਅੱਛਾ। ਹਾਂ। ਫਿਰ ਤੁਹਾਨੂੰ ਕਹਿੰਦੇ ਨਹੀਂ ਸੀ, ਕਈ ਵਾਰੀ ਇੱਥੇ ਆਮ ਹੀ ਹੁੰਦਾ ਕਿ ਆਪਣੇ ਪੰਜਾਬ 'ਚ ਜਾਂ ਘਰ ਦੇ ਜਾਂ ਰਿਸ਼ਤੇਦਾਰ ਕਹਿਣ ਲੱਗ ਜਾਂਦੇ, ਯਾਰ ਸਰਵਨ 7 ਕਰੋੜ ਮਿਲਦੇ ਆ, 16 ਲੱਖ ਡਾਲਰ ਆ, ਲੈ ਲੈ।
ਭਾਜੀ ਸਾਰੇ ਕਹਿੰਦੇ ਆ ਜੇ ਮੈਂ ਪੈਸੇ ਲੈ ਲੈਣਾ ਤੇ ਤੁਸੀਂ ਨਹੀਂ ਮੇਰੇ ਕੋਲ ਆਉਣਾ ਸੀਗਾ, ਜੇ ਪਛਾਣ ਗਈ।
ਹਾਂ। ਹਾਂ। ਪਹਿਚਾਣ ਗਈ। ਹਾਂ।
ਉਹ ਕਹਿੰਦੇ ਨਾ 7 ਕਰੋੜ ਤਾਂ ਕੰਜਰਾਂ ਕੋਈ ਬਹੁਤ ਹੁੰਦਾ, ਉਹ ਹੀ ਮਿਲ ਜਾਂਦਾ।
ਹਾਂ। ਹਾਂ।
ਤੇ ਪਰ ਜੋ ਮੈਂ ਨਾਂ ਕਮਾਇਆ ਨਾ ਕਬੂਤਰਬਾਜ਼ੀ 'ਚ, ਇਸ ਵੇਲੇ ਮੀਡੀਆ ਘਰ ਘਰ ਮੇਰੇ ਆਉਂਦਾ, ਰੋਜ਼ ਮੀਡੀਆ ਵਾਲਿਆਂ ਦੇ ਫੋਨ ਆਉਂਦੇ ਆ ਤੇ ਮੇਰੇ ਇੰਟਰਵਿਊ ਕਰਨ ਆਉਂਦੇ ਆ, ਤੇ ਮੈਨੂੰ ਖੁਸ਼ੀ ਹੁੰਦੀ ਆ।
ਹਾਂ। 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 ਹੂੰ।
ਮੈਂ ਛਾਇਆ ਰਹਿੰਦਾ ਚੈਨਲਾਂ ਦੇ ਉੱਤੇ, ਤੇ ਲੋਕੀ ਵੀ ਮੈਨੂੰ ਕਹਿੰਦੇ ਸਰਵਣ ਆਏ ਫਲਾਣੇ ਚੈਨਲ ਤੇ, ਫਲਾਣੇ ਚੈਨਲ ਤੇ।
ਹਾਂ। ਹਾਂ, ਇਹ ਫਿਰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਬੂਤਰਬਾਜੀ 'ਚ?
ਕਬੂਤਰਬਾਜ਼ੀ 'ਚ ਮੈਨੂੰ 50 ਸਾਲ ਹੋ ਗਏ ਜੀ।
ਅੱਛਾ, ਕਿਵੇਂ ਸ਼ੌਂਕ ਕਿਵੇਂ ਪਿਆ ਸੀਗਾ ਤੁਹਾਨੂੰ?
ਭਾਜੀ ਸ਼ੌਂਕ ਇੱਦਾਂ ਪਿਆ ਸੀਗਾ, ਮੇਰੇ ਨਾਨਾ ਜੀ ਖੁਦ ਅੰਮ੍ਰਿਤਸਰ ਸ਼ੌਂਕ ਕਰਦੇ ਸੀ ਕਬੂਤਰਾਂ ਦਾ।
ਅੱਛਾ।
ਤੇ ਨਾਨਾ ਜੀ ਤੋਂ ਉਹਨਾਂ ਦੇ ਲੌਫਟ 'ਚ ਖੁੱਡੇ ਛੋਟੇ ਛੋਟੇ ਹੁੰਦੇ ਸੀ ਉਦੋਂ ਪਿੰਡਾਂ 'ਚ ਬਣੇ। ਅੱਛਾ। ਤੇ ਮੈਂ ਛੋਟਾ ਹੁੰਦਾ ਸੀ, ਵਿੱਚ ਵੜ ਜਾਂਦਾ ਹੁੰਦਾ ਸੀ। ਅੱਛਾ। ਤੇ ਨਾਨਾ ਜੀ ਨੇ ਮੈਨੂੰ ਕਹਿਣਾ, "ਕੀ ਆ ਕੰਜਰ ਘਾੜਕ ਸ਼ੌਂਕ, ਤੂੰ ਵਿੱਚ ਵੜ ਜਾਂਦਾ, ਤੂੰ ਪੁੱਤ ਨਾ ਕਰ।" ਮੈਂ ਕਿਹਾ, "ਨਹੀਂ ਨਾਨਾ ਜੀ, ਇਹ ਮੈਨੂੰ ਆ ਜਨੂੰਨ ਆ। ਅੱਛਾ। ਤੇ ਮੈਂ ਕੁਛ ਕਰਨਾ ਚਾਹੁੰਦਾ ਇਹ 'ਚ।" ਹਾਂ। ਦੇਖੋ, ਮੈਂ ਵੱਡਾ ਹੁੰਦਾ ਰਿਹਾ, ਕਬੂਤਰਾਂ ਸ਼ੌਂਕ ਘਰ ਆ ਗਿਆ ਇੱਥੇ। ਹਾਂ। ਫਿਰ ਮੇਰੇ ਬ੍ਰਦਰ ਇੱਕ ਓਲੰਪਿਕ ਹਾਕੀ ਪਲੇਅਰ ਆ, ਸਰਦਾਰ ਦਵਿੰਦਰ ਸਿੰਘ ਗਰਚਾ।
ਠੀਕ ਹੈ।
ਉਹ DIG ਆ। ਹਾਂ। ਤੇ ਉਹ ਰਿਟਾਇਰ ਹੋ ਗਏ ਆ ਹੁਣ। ਹਾਂ। ਤੇ ਉਹਨਾਂ ਤੋਂ ਮੈਨੂੰ ਸ਼ੌਂਕ ਜ਼ਿਆਦਾ ਵੱਧ ਗਿਆ। ਅੱਛਾ। ਵੀ ਅਫਸਰ ਵਾ ਐਡਾ ਵਾ, ਵੀ ਉਹਨੇ ਨਾਂ ਇੰਨਾ ਕਮਾਇਆ ਓਲੰਪਿਕ 'ਚ, ਤੇ ਮੈਂ ਕਬੂਤਰਾਂ 'ਚ ਨਾਂ ਬਣਾ ਸਕਦਾ। ਹਾਂ। ਨਾਂ ਇੰਨਾ ਬਣਾ ਲਿਆ ਭਾਜੀ, ਹੁਣ ਤੋਂ ਮੇਰੇ ਬ੍ਰਦਰ ਖੁਦ ਕਹਿੰਦੇ ਆ ਕੇ ਵੀ ਤੂੰ ਤਾਂ ਆਪ ਵਰਲਡ ਚੈਂਪੀਅਨ ਆ। ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਆ ਕੇ ਲੋਕ ਕਹਿੰਦੇ ਸਰਵਣ ਸਿੰਘ ਵਰਲਡ ਚੈਂਪੀਅਨ, ਤੇ ਇੰਟਰਵਿਊ ਕਰਦੇ ਆ ਤੇ ਵਧੀਆ ਲੱਗਦਾ।
ਇੰਨੇ ਤਾਂ ਕਬੂਤਰ ਮੈਨੂੰ ਲੱਗਦਾ ਰੱਖੇ ਨਹੀਂ ਹੈ ਨਾ ਕਿਸੇ ਨੇ ਲਾਗੇ ਜੀ।
ਭਾਜੀ, ਕਬੂਤਰ ਬਹੁਤ ਲੋਕਾਂ ਨੇ ਰੱਖੇ ਆ। ਹਾਂ। ਮੈਂ ਦੱਸ ਨਹੀਂ ਸਕਦਾ। ਅੱਛਾ। ਕਬੂਤਰ ਅੱਜ ਕੱਲ੍ਹ ਘਰ ਘਰ ਵਾ। ਅੱਛਾ। ਹੁਣ ਪਿੰਡਾਂ ਦੇ ਵਿੱਚ ਮੁਕਾਬਲੇ ਘਰ ਘਰ ਹੋਣ ਡਏ ਆ। ਹਾਂ। ਹਾਲੇ ਤੱਕ ਮੁਕਾਬਲੇ ਚੱਲਦੇ ਪਏ ਆ। ਅੱਛਾ। ਮਨ ਕੀ ਮਜੂਆ, ਅੱਜ ਦੇਖੋ ਕੱਲ੍ਹ ਕਾਰ ਜਿੱਤ ਕੇ ਲਿਆਇਆ ਅਲਟੋ ਅੰਮ੍ਰਿਤਸਰੋਂ ਤੀਸਰ ਚ। ਹਾਂ। ਤੇ ਸਾਨੂੰ ਖੁਸ਼ੀ ਹੋਈ ਆ ਵੀ ਸਾਡਾ ਜਲੰਧਰ ਦਾ ਬੰਦਾ ਵੀ ਅਲਟੋ ਜਿੱਤ ਕੇ ਲਿਆਇਆ। ਅੱਛਾ। ਬਹੁਤ ਖੁਸ਼ੀ ਹੁੰਦੀ ਆ। ਹਾਂ। ਤੇ ਜਿੱਦਾਂ ਅੱਜ ਕੱਲ੍ਹ ਪ੍ਰਾਈਜ਼ ਬਹੁਤ ਮਿਲਦੇ ਆ, ਨੋਵਾ ਮਿਲਦੀ ਆ, ਟਰੈਕਟਰ ਟਰਾਲੀਆਂ ਮਿਲਦੀਆਂ। ਅੱਛਾ। ਬਹੁਤ ਇਸ ਵੇਲੇ ਪ੍ਰਾਈਜ਼ ਮਿਲਦਾ ਪਿਆ ਕਬੂਤਰਬਾਜ਼ੀ 'ਚ, ਸਭ ਨਾਲੋਂ ਜ਼ਿਆਦਾ ਪ੍ਰਾਈਜ਼ ਮਿਲਦੇ ਪਏ। ਤੇ ਸਾਨੂੰ ਖੁਸ਼ੀਆਂ ਹੁੰਦੀਆਂ ਵੀ ਇੱਦਾਂ ਪ੍ਰਾਈਜ਼ ਮਿਲਦੇ ਆ। ਹਾਂ। ਹੁਣ ਮੇਰੇ ਸ਼ਾਗਿਰਦ ਮੁਕਾਬਲੇ ਲੜਦੇ ਆ। ਦੇਖੋ, ਮੇਰੇ ਸ਼ਾਗਿਰਦ ਲੜੇ ਆ ਉੱਥੇ ਕਲਕੱਤੇ ਮੁਕਾਬਲਾ। ਅੱਛਾ। ਤੇ ਪਹਿਲਾਂ ਉਡਾਨ ਦਾ ਮੁਕਾਬਲਾ ਹੋਇਆ ਇੰਡੀਆ ਦਾ। ਅੱਛਾ। ਦਿੱਲੀ ਹੁੰਦਾ, ਦਿੱਲੀ ਵਾਲੇ ਕਰਾਉਂਦੇ। ਅੱਛਾ। ਉਹ 'ਚ ਮੇਰੇ ਤਿੰਨ ਸ਼ਾਗਿਰਦ ਫਸਟ ਆਏ ਆ ਜੀ। ਅੱਛਾ। ਇੱਕ ਸੈਕਿੰਡ।
ਇਹ ਫਿਰ ਤੁਹਾਡੀ ਬਰੀਡ ਹੀ ਆ ਉਹਨਾਂ ਕੋਲ?
ਹਾਂ, ਸਾਰੀ ਬਰੀਡ ਮੇਰੀ ਉੱਥੇ ਗਈ ਹੋਈ ਹੈ। ਅੱਛਾ। ਫਿਰ ਇੱਕ ਸੈਕਿੰਡ ਆਇਆ, ਇੱਕ ਥਰਡ ਆਇਆ, ਇੱਕ ਫਸਟ ਆਇਆ। ਅੱਛਾ। ਫਿਰ ਉਸ ਤੋਂ ਬਾਅਦ ਦੂਸਰੇ ਸਾਲ 2 ਦਿਨ ਦਾ ਮੁਕਾਬਲਾ ਚੱਲਿਆ ਜੀ। ਹਾਂ। ਰਾਤ ਦਿਨ ਦਾ। ਅੱਛਾ। ਉਹ ਦੇਖੋ, ਰਾਤ ਨੂੰ ਵੀ ਉਡਾਣੇ, ਦਿਨ ਨੂੰ ਵੀ ਉਡਾਣੇ ਕਬੂਤਰ।
ਅੱਛਾ, ਰਾਤ ਵੀ?
ਰਾਤ ਵੀ ਉੱਡੇ ਕਬੂਤਰ ਸਾਰੀ ਰਾਤ। ਅੰਪਾਇਰ ਬੈਠੇ ਹੋਏ ਆ। ਹਾਂ। ਉੱਪਰ ਦੇਖਦੇ ਪਏ ਆ ਕੈਮਰੇ ਦੇ ਨਾਲ।
ਮੈਂ ਕਹਿੰਦਾ ਕਿ ਬਹੁਤ ਸਾਰੇ ਦਰਸ਼ਕ ਹੋਣਗੇ ਜਿਨ੍ਹਾਂ ਨੂੰ ਅਜੇ ਨਹੀਂ ਪਤਾ ਹੋਊਗਾ ਕਿ ਕਬੂਤਰਬਾਜ਼ੀ ਹੁੰਦੀ ਕਿਵੇਂ, ਇਹਦੇ ਮੁਕਾਬਲੇ ਕਿਵੇਂ ਹੁੰਦੇ ਆ। ਸੰਖੇਪ ਜਿਹੇ ਚ ਦੱਸਿਓ ਕਿ ਕਿਵੇਂ ਇਹ ਸਾਰਾ ਮੁਕਾਬਲਾ ਹੁੰਦਾ ਇਹ।
ਉਹ ਦੱਸਦਾ ਜੀ ਜਰਾ ਤੁਹਾਨੂੰ ਮੈਂ, ਮੇਰੇ ਸ਼ਾਗਿਰਦ ਨੇ ਜਿੱਤਿਆ, ਰਣਜੀਤ ਰਾਏ ਨੇ।
ਠੀਕ ਹੈ।
ਉਹ 2.5 ਦਿਨ ਕਬੂਤਰ ਉਡਾਏ ਜੀ। ਅੱਛਾ। ਰਾਤ ਵੀ ਦਿਨ ਵੀ।
ਅੱਛਾ, ਰਾਤ ਵੀ ਤੇ ਦਿਨ ਵੀ।
ਰਾਤ ਵੀ ਤੇ ਦਿਨ ਵੀ। ਤੇ ਉਹ ਉੱਥੇ ਦੇਖਦੇ ਰਹੇ, ਅੰਪਾਇਰ ਬੈਠੇ ਰਹੇ ਕੋਠਿਆਂ ਤੇ। ਅੱਛਾ। ਰਾਤ ਨੂੰ ਵੀ ਉੱਡਦੇ ਪਏ, ਦਿਨ ਨੂੰ ਵੀ ਉੱਡਦੇ ਪਏ। ਅੱਛਾ। ਤੇ 2.5 ਦਿਨ ਕਬੂਤਰ ਉੱਡੇ। ਹਾਂ। ਉਹਦੇ ਕਬੂਤਰ ਦਾ ਰਿਕਾਰਡ ਟੌਪ ਦਾ ਬਣ ਗਿਆ, ਦੋ ਕਬੂਤਰ ਉੱਡੇ। ਅੱਛਾ। ਤੇ ਉਹ ਵਰਲਡ ਚੈਂਪੀਅਨ ਬਣ ਗਿਆ।
ਵਰਲਡ ਚੈਂਪੀਅਨ।
ਉਹ ਵਰਲਡ ਉਡਾਨ 'ਚ ਬਣਿਆ। ਅੱਛਾ। ਮੈਂ ਬਰੀਡ ਸ਼ੋਅ 'ਚ ਬਣਿਆ। ਠੀਕ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ, ਰਣਜੀਤ ਰਾਏ ਵਰਲਡ ਚੈਂਪੀਅਨ ਬਣ ਗਿਆ। ਫਿਰ ਉੱਥੇ ਉਲਾਸ ਮੰਡਲ ਆ, ਹਾਂ। ਉਹ ਤੇ ਮੇਰਾ ਪੰਜ ਸੱਤ ਵਾਰੀ ਇੰਡੀਆ ਚੈਂਪੀਅਨ ਬਣ ਚੁੱਕਾ। ਅੱਛਾ। ਉਹ ਰਾਤ ਨੂੰ ਹੀ ਕਬੂਤਰ ਬਹਿੰਦੇ ਆ ਜੀ, ਹਨੇਰੇ ਹੋਏ। ਅੱਛਾ। ਤੇ ਇਕੱਠੀ ਟੋਲੀ ਇਕੱਠੀ ਉੱਡਦੀ ਆ ਤੇ ਇਕੱਠੀ ਬਹਿੰਦੀ ਆ। ਅੱਛਾ। ਤੇ ਬਹੁਤ ਸ਼ਾਗਿਰਦ ਆ ਉੱਥੇ ਆਪਣਾ ਰਣਜੀਤ ਰਾਏ ਤੇ ਆਪਣਾ ਲਾਸ ਮੰਡਲ ਤੇ ਰਣਜੀਤ ਰਾਏ ਤੇ ਅੰਜਮ ਮਿਸਤਰੀ, ਉਸ ਨੇ ਵੀ ਦੇਖੋ ਇੰਡੀਆ ਦੇ ਪ੍ਰਾਈਜ਼ ਜਿੱਤੇ। ਮੈਨੂੰ ਖੁਸ਼ੀਆਂ ਹੁੰਦੀਆਂ ਜਦੋਂ ਮੇਰੇ ਪ੍ਰਾਈਜ਼ ਜਿੱਤੇ ਦੇ ਚੇਲੇ।
ਜਦੋਂ ਤੁਹਾਡੇ ਸ਼ਾਗਿਰਦ ਆ ਗਏ।
ਹਾਂਜੀ।
ਤੁਹਾਡੇ ਕੋਲ ਬਰੀਡ ਕਿਹੜੀ ਕਿਹੜੀ ਹੈ? ਇੱਕ ਤਾਂ ਉਹ ਹਰੀਆਂ ਅੱਖਾਂ ਵਾਲੇ ਹੋ ਗਏ।
ਹਾਂਜੀ।
ਇਹ ਕਿਹੜੀ ਬਰੀਡ ਹੈ?
ਇਹ ਜੀ ਆਪਣੇ ਜਿਹੜੀ ਹੈਗੀ ਹੈ ਮਾਲਵੇ ਚ ਬਾਦਲਾਂ ਵਾਲੀ ਬਾਦ ਜੀ।
ਅੱਛਾ।
ਮੈਂ ਮਨਮੋਹਨ ਸਿੰਘ ਬਾਦਲ ਵਾਲੀ।
ਅੱਛਾ।
ਇਹ ਬਰੀਡ ਉਹਨਾਂ ਦੇ ਘਰ ਦੀ ਹੈ।
ਅੱਛਾ।
ਇਹ ਉਹ ਨਸਲ ਆ ਚੱਲਦੀ ਪਈ।
ਹਾਂ।
ਇਹ ਵੀ ਤੁਹਾਨੂੰ ਮੈਂ ਫੜ ਕੇ ਦਿਖਾਨਾ।
ਹਾਂ, ਇਹਦੇ 'ਚ ਆਹ ਚਿੱਟੇ ਤੇ ਪਿੰਕ ਹੈ ਨਾ ਇਹ?
ਇਹ ਆ ਜੀ ਉਹਨਾਂ ਦੀ ਵਾਲੀ ਬਰੀਡ।
ਬਾਦਲਾਂ ਵਾਲੀ।
ਹਾਂ।
ਅੱਛਾ।
ਇਹ ਜਿਹੜੇ ਰਾਤ ਨੂੰ ਬਹਿੰਦੇ ਹਨੇਰੇ ਹੋਏ।
ਅੱਛਾ, ਰਾਤ ਅੱਛਾ।
ਜਿੱਥੇ ਵੀ ਮੁਕਾਬਲਾ ਛੱਡਦੇ ਹਾਂ ਆਪਾਂ। ਤੇ ਆਹ ਜਿਹੜੇ ਧੰਨੇ ਵਾਲੇ ਲਾਲ ਚੀਨੇ, ਇਹ ਧੰਨੇ ਆ ਬਹੁਤ ਮਸ਼ਹੂਰ ਆ ਉੱਧਰਲਾ ਮਾਲਵੇ ਦਾ।
ਅੱਛਾ।
ਉਹਦੇ ਲਾਲ ਚੀਨੇ ਪੀਲੀਆਂ ਅੱਖਾਂ ਦੇ, ਕੱਚੀਆਂ ਪੀਲੀਆਂ ਅੱਖਾਂ ਦੇ, ਦੇਖੋ।
ਕੱਚੀਆਂ ਪੀਲੀਆਂ ਇਹਦੀਆਂ, ਹਾਂ।
ਇਹ ਸ਼ਾਮ ਨੂੰ ਹਨੇਰੇ 'ਚ ਬਹਿੰਦੇ।
ਅੱਛਾ।
ਇਹ ਵੀ ਕਹਿੰਦੇ 2 ਦਿਨ ਉਡਾ ਲਓ, 5 ਦਿਨ ਉਡਾ ਲਓ, 6 ਦਿਨ ਉਡਾ ਲਓ, ਔਰ ਥੱਕਦੇ ਹੀ ਨਹੀਂ।
ਅੱਛਾ।
ਇਹਨਾਂ ਜਿੰਨੀ ਖੁਰਾਕ ਦੇਵਾਂਗੇ ਭਾਜੀ, ਓਨੇ ਉੱਡਣਗੇ।
ਅੱਛਾ।
ਇਹਦਾ ਮੇਰਾ ਚੈਲੰਜ ਆ।
ਹਾਂ।
ਤੇ ਮੈਂ ਵੀ ਉਡਾਨਾ ਵਾਂ, ਬਹੁਤ ਵਧੀਆ ਉੱਡਦੇ ਆ।
ਇੱਥੇ ਫਿਰ ਤੁਸੀਂ ਇਹਨਾਂ ਨੂੰ ਕਦੋਂ, ਸ਼ਾਮ ਨੂੰ ਛੱਡਦੇ ਹੋ ਇਹਨਾਂ ਨੂੰ ਫਿਰ?
ਨਹੀਂ ਨਹੀਂ, ਅੱਜ ਕੱਲ੍ਹ ਮੈਂ ਨਹੀਂ ਉਡਾ ਰਿਹਾ, ਬਾਜ ਪੈਂਦਾ ਬਹੁਤ ਆ।
ਅੱਛਾ।
ਤੇ ਮੈਂ ਘੱਟ ਹੀ ਉਡਾਨਾ।
ਅੱਛਾ।
ਤੇ ਜਦੋਂ ਗਰਮੀਆਂ ਦਾ ਮੁਕਾਬਲੇ ਹੁੰਦਾ, ਉਦੋਂ ਫਿਰ ਜਿੱਦਾਂ ਮਈ, ਜੂਨ, ਜੁਲਾਈ, ਉਹਦੇ ਵਿੱਚ ਉਡਾਣੇ।
ਮੈਨੂੰ ਲੱਗਦਾ ਜਿੱਥੇ ਮੁਕਾਬਲਾ ਹੁੰਦਾ ਹੋਣਾ, ਜਦੋਂ ਪਤਾ ਲੱਗ ਜਾਂਦਾ ਹੋਣਾ ਸਰਵਣ ਸਿੰਘ ਆ ਰਿਹਾ ਕਬੂਤਰ ਲੈ ਕੇ, ਵੈਸੇ ਤਾਂ ਹੋ ਜਾਂਦਾ ਹੋਣਾ ਉੱਥੇ ਕੰਪੀਟੀਸ਼ਨਾਂ ਨੂੰ ਕਿ ਇਹ ਹੁਣ ਔਖਾ ਭਾਈ ਉੱਥੇ।
ਭਾਜੀ, ਹੁਣ ਮੈਂ ਨਹੀਂ ਜਾਂਦਾ, ਮੇਰੇ ਸ਼ਾਗਿਰਦ ਜਾਂਦੇ ਆ, ਉਹ ਧੜਕੂ ਪਾਉਂਦੇ ਆ ਵੀ ਸਰਵਣ ਦੇ ਚੇਲੇ ਆ ਗਏ ਆ।
ਅੱਛਾ।
ਤੇ ਹੁਣ ਮੈਂ ਤੇ ਜਾਂਦਾ ਨਹੀਂਗਾ, ਮੇਰੀ ਤੇ ਇੰਨਾ ਨਾਮ ਬਣਾ ਲਿਆ ਹੋਇਆ, ਮੈਨੂੰ ਤੇ ਲੋੜ ਹੀ ਨਹੀਂ, ਵਰਲਡ ਚੈਂਪੀਅਨ ਦਾ ਅਵਾਰਡ ਮਿਲ ਗਿਆ, ਕੀ ਲੋੜ ਆ। ਹੁਣ ਸ਼ਾਗਿਰਦ ਮੇਰੇ ਇੰਡੀਆ ਚੈਂਪੀਅਨ ਆ, ਕਈ ਆ, ਜਿੱਤਦੇ ਆ ਪੰਜਾਬ ਦੇ ਮੁਕਾਬਲੇ, ਸਾਨੂੰ ਬਹੁਤ ਖੁਸ਼ੀ ਹੁੰਦੀ।
ਆਮ ਤੌਰ ਤੇ ਕਹਿੰਦੇ ਨੇ ਕਿ ਕਬੂਤਰਬਾਜ਼ੀ ਇੱਕ ਸ਼ੌਂਕ ਹੈ, ਸ਼ੌਂਕ ਤੋਂ ਬਿਨਾਂ ਨਹੀਂ ਇਹ ਹੋ ਸਕਦਾ। ਸ਼ੌਂਕ ਤਾਂ ਹੈ ਹੀ ਹੈ, ਸ਼ੌਂਕ ਦੇ ਨਾਲ ਫਾਈਨੈਂਸ਼ੀਅਲੀ ਕਿੰਨਾ ਕੁ ਤੁਸੀਂ ਇਹਨੂੰ ਦੇਖਦੇ ਹੋ ਕਿ ਇਹ ਵਧੀਆ ਕਰ ਦਿੰਦੇ ਬੰਦੇ ਨੂੰ?
ਇਹ ਬਹੁਤ ਵਧੀਆ ਜੀ, ਜੇ ਇਹ ਸ਼ਾਂਤੀ ਦਾ ਪ੍ਰਤੀਕ ਕਬੂਤਰ ਆ।
ਹਾਂ।
ਜੇ ਇਹਨਾਂ ਨੂੰ ਤੁਸੀਂ ਆਪਣੇ ਬੱਚਿਆਂ ਵਾਂਗੂ ਪਾਲੋ, ਜਿੱਦਾਂ ਆਪਣੇ ਘਰ ਦੇ ਪਰਿਵਾਰ ਦੇ ਬੱਚੇ ਆ, ਤੇ ਫਿਰ ਤਾਂ ਇਹ ਤੁਹਾਨੂੰ ਬੁਲੰਦੀਆਂ ਹੀ ਛੂੰਹਦੇ ਆ।
ਹਾਂ। ਹਾਂ।
ਫਿਰ ਤੇ ਪਰਮਾਤਮਾ ਤੁਹਾਡੇ ਨੋਟ ਅੱਗੇ ਬਰਸਾਉਂਦਾ।
ਹਾਂ।
ਮੈਂ ਦੇਖੋ ਨਾਂ ਕਮਾਇਆ ਕਬੂਤਰਬਾਜ਼ੀ 'ਚ, ਸਭ ਕੁਝ ਕਬੂਤਰਬਾਜ਼ੀ 'ਚ ਬਣਾਇਆ।
ਅੱਛਾ।
ਮੈਂ ਕੋਈ ਕੰਮ ਨਹੀਂ ਕਰਦਾ ਭਾਜੀ।
ਅੱਛਾ।
ਮੇਰੀ ਹੈਲਥ ਕਲੱਬ ਵੀ ਬੰਦ ਕਰਤੀ ਆ ਹੁਣ।
ਅੱਛਾ।
ਹੁਣ ਮੈਂ ਕਬੂਤਰਬਾਜ਼ੀ 'ਚ ਹੀ ਆ।
ਅੱਛਾ।
ਤੇ ਪਰਮਾਤਮਾ ਦਿੰਦਾ ਪਿਆ, ਇਹੀ ਦਿੰਦੇ ਪਏ।
ਹਾਂ।
ਇੱਕ ਜੋੜਾ ਦੇਣਾ ਨਾ ਮੈਂ, 2 ਲੱਖ ਰੁਪਈਆ ਲੈ ਲੂੰ ਹੁਣੇ।
ਹਾਂ। ਅੱਛਾ।
ਲੱਖ ਲੱਖ ਰੁਪਈਆ ਦਿੰਦੇ ਲੋਕੀ ਮੈਨੂੰ ਇੱਕ ਜੋੜੇ ਦਾ।
ਅੱਛਾ।
3-3 ਲੱਖ ਦਾ ਜੋੜਾ ਵੇਚਦਾ ਮੈਂ।
ਅੱਛਾ।
ਤੇ ਲੋਕੀ ਕਹਿੰਦੇ ਸਰਵਣ ਪਤਾ ਨਹੀਂ ਇੰਨਾ ਪੈਸਾ ਕਿੱਥੋਂ ਆਉਂਦਾ। ਇਹ ਪਰਵਾਹ ਇਹੀ ਦਿੰਦੇ ਮੈਨੂੰ।
ਹਾਂ, ਇਹਨਾਂ ਦੇ ਮੈਨੂੰ ਲੱਗਦਾ ਡਾਈਟ ਤੇ ਵੀ ਤੁਸੀਂ ਫਿਰ ਜ਼ੋਰ ਰੱਖਦੇ ਹੋ ਨਾ?
ਮੈਂ ਕਹਿੰਦਾ ਕੁਛ ਪੁੱਛੋ ਨਾ ਭਾਜੀ, ਮੈਂ ਜੋ ਕੋਈ ਡਾਈਟ ਦੇ ਦੱਸਤੀ ਆ, ਜੇ ਮੈਂ ਡਾਈਟ ਦਿੰਦਾ ਤੇ ਤਾਂ ਹੀ ਉੱਡਦੇ ਆ।
ਹਾਂ, ਅੱਗੋਂ ਫਿਰ ਬੱਚਿਆਂ ਨੂੰ ਵੀ ਲਾਇਆ ਤੁਸੀਂ ਕਿ ਨਹੀਂ?
ਨਹੀਂ, ਬੇਟਾ ਹਲੇ ਪੜ੍ਹਾਈ ਕਰ ਰਿਹਾ ਜੀ, ਸਟੱਡੀ ਉਹਦੀ ਪੂਰੀ ਹੋ ਜਾਏ। ਅੱਛਾ। ਫਿਰ ਉਸ ਤੋਂ ਬਾਅਦ ਬੇਟੇ ਨੂੰ ਸ਼ੌਂਕ ਹੋਇਆ ਤਾਂ ਕਰੂਗਾ, ਜੇ ਨਾ ਹੋਇਆ ਤਾਂ ਰੱਬ ਰਾਖਾ। ਅਸੀਂ ਤੇ ਕਰਦੇ ਆਂ, ਜਿੰਨਾ ਜੀਂਦੇ ਆ ਓਨਾ ਤੱਕ ਸ਼ੌਂਕ ਕਰਨਾ ਹੀ ਕਰਨਾ।
ਹਾਂ, ਅਜੇ ਵੀ ਮੈਨੂੰ ਲੱਗਦਾ ਡਿਮਾਂਡ ਆਉਂਦੀ ਹੋਊਗੀ ਬਾਹਰੋਂ, ਹਨਾ, ਕਿ ਦੇ ਦਿਓ?
ਬਹੁਤ ਜੀ, ਮੈਂ ਦੇਖੋ ਹਲੇ ਪਰਸੋਂ ਚੌਥ ਆਪਣੇ ਐਤਵਾਰ ਮੁਕਾਬਲਾ ਹੋਇਆ ਪਾਕਿਸਤਾਨ ਮੇਰੇ ਸ਼ਾਗਿਰਦ ਦਾ। ਅੱਛਾ। ਉਹਦੇ ਨਿਹਾੜ ਤੋਂ 7 ਵਜੇ ਤੋਂ ਬਾਅਦ ਕਬੂਤਰ ਬੈਠੇ ਆ। ਅੱਛਾ। ਤੇ ਹਾਫਿਜ਼ ਰਮੀਨ ਆ ਮੇਰਾ ਸ਼ਾਗਿਰਦ ਪਾਕਿਸਤਾਨ। ਅੱਛਾ। ਬੱਲੇ ਬੱਲੇ ਕਰਾਣ ਡਿਆ, ਮੇਰੇ ਨਾਂ ਤੇ ਹੀ ਆ, ਜਿੱਤਣ ਡਿਆ।
ਹੁਣ ਤੁਸੀਂ ਮੈਨੂੰ ਲੱਗਦਾ ਕਿ ਇੱਕ ਜਗ੍ਹਾ ਤੇ ਬੈਠ ਕੇ ਸਾਰਾ ਕੁਝ ਕਰ ਰਹੇ ਹੋ ਮੋਨੀਟਰ।
ਮੈਂ ਜੀ ਦੇਖਦਾ ਵਾਂ, ਸ਼ਾਮ ਨੂੰ ਫੋਨ ਤੇ ਸੁਣਦਾ। ਅੱਛਾ। ਹਰ ਗੱਲ ਕਰਦਾ, ਫੋਨ ਤੇ ਹੁੰਦੀ ਹੈ ਮੇਰੀ, ਜਿੱਥੇ ਵੀ ਕਲਕੱਤੇ, ਮਹਾਰਾਸ਼ਟਰਾ, ਛੱਤੀਸਗੜ੍ਹ, ਜਿੱਥੇ ਵੀ ਹੋਣੀ ਮੇਰੀ ਫੋਨ ਤੇ ਗੱਲ ਹੋ ਜਾਣੀ। ਕਾਕਾ, ਆਹ ਦਵਾਈ ਬਣਾ ਕੇ ਦੇ ਦੇ ਕਬੂਤਰ ਨੂੰ, ਤੇਰਾ ਕਬੂਤਰ ਬੱਲੇ ਬੱਲੇ ਕਰਾ ਕੇ ਬੈਠੂਗਾ। ਹਾਂ। ਉਹ ਫਿਰ ਉਸਤਾਦ ਜੀ ਕਹਿੰਦੇ ਉਹ ਦੱਸਦਾ ਤੇ ਫਿਰ ਵਧੀਆ ਹੁੰਦਾ। ਹੁਣ ਆਪਣਾ ਮੇਰਾ ਸ਼ਾਗਿਰਦ ਨਾ ਯੂਕੇ ਚ ਆ, ਹੋਇਆ ਤੇ ਉਹ ਵੀ ਉੱਥੇ ਇਦਾਂ ਹੀ ਮੇਰੇ ਕੋਲ ਫੋਨ ਤੇ ਪੁੱਛਦਾ ਤੇ ਮੈਂ ਦੱਸ ਦਿੰਦਾ ਵੀ ਕਾਕਾ ਕਰਦੀਂ ਕਬੂਤਰਾਂ ਨੂੰ ਤੇ ਬੱਲੇ ਬੱਲੇ ਹੋਊਗੀ।
ਅੱਛਾ, ਮੈਨੂੰ ਯਾਦ ਆ ਗਿਆ ਕਿ ਜਿਵੇਂ ਪਿੰਡਾਂ ਦੇ ਵਿੱਚ ਆਮ ਹੀ, ਚਲੋ ਸ਼ਹਿਰਾਂ ਦੇ ਵਿੱਚ ਵੀ ਤੁਸੀਂ ਰਹਿੰਦੇ ਹੋ ਇੱਥੇ, ਕਿ ਜਦੋਂ ਬੰਦਾ ਕੋਈ ਨਵਾਂ ਨਵਾਂ ਇਸ ਕੰਮ ਦੇ ਵਿੱਚ ਪੈਂਦਾ ਤਾਂ ਬੜੇ ਸਾਰੇ ਆਂਢੀ ਗੁਆਂਢੀ ਕਹਿੰਦੇ ਇਹ ਕਿਹੜੇ ਕੰਮੀਂ ਪੈ ਗਿਆ। ਪਰ ਜਿਵੇਂ ਜਿਵੇਂ ਫਿਰ ਤੁਸੀਂ ਤਰੱਕੀ ਕੀਤੀ, ਇਹਦੇ ਵਿੱਚ ਤੁਹਾਡਾ ਨਾਮ ਹੋਇਆ, ਮੈਨੂੰ ਲੱਗਦਾ ਉਹ ਫਿਰ ਬਾਅਦ 'ਚ ਸਾਰਾ ਨਜ਼ਰੀਆ ਬਦਲ ਗਿਆ ਹੋਊਗਾ।
ਬਿਲਕੁਲ ਜੀ, ਹੁਣ ਲੋਕੀ ਮੇਰੇ ਨਾਲ ਫੋਟੋਆਂ ਕਰਾਉਣ ਆਉਂਦੇ ਆ। ਹਾਂ। ਦੇਖੋ, ਮੇਰੇ ਨਾਲ ਫਿਲਮੀ ਐਕਟਰ ਫੋਟੋਆਂ ਕਰਾਉਣ ਆਉਂਦੇ ਆ। ਅੱਛਾ। ਜਿੱਦਾਂ ਕੋਈ ਕਬੂਤਰਾਂ ਵਾਲੇ ਸ਼ੌਕੀਨ ਆ, ਉਹ ਫੋਟੋਆਂ ਕਰਾਉਣ ਆਉਂਦੇ ਆ। ਅੱਛਾ। ਜਿਹੜੇ ਕਹਿੰਦੇ ਵੀ ਸਰਵਣ ਵਾਂਗੂ ਨਾਮ ਬਣਾਈਏ। ਹਾਂ। ਤੇ ਬੜੀ ਖੁਸ਼ੀ ਹੁੰਦੀ ਆ, ਸਾਡੇ ਘਰ ਆਉਂਦੇ ਆ। ਜਦੋਂ ਕੋਈ ਆਪਣਾ ਐਕਟਰ ਐਕਟਰਨੀ ਆਉਂਦੇ ਆ ਤੇ ਵੀ ਇਹ ਫੋਟੋ ਕਰਾ ਦਾ ਕਬੂਤਰ ਨਾਲ, ਮੈਂ ਫੋਟੋ ਕਰਾ ਆਉਂਦਾ।
ਕਿਹੜੇ ਕਿਹੜੇ ਸ਼ੌਕੀਨ ਕਿਹੜੇ ਕਿਹੜੇ ਨੇ, ਪੋਲੀਟੀਸ਼ੀਅਨ ਜਾਂ ਐਕਟਰ ਕਿਹੜੇ ਜ਼ਿਆਦਾ ਸ਼ੌਕੀਨ ਨੇ ਕਬੂਤਰਾਂ ਦੇ?
ਕਬੂਤਰਬਾਜ਼ੀ ਚ ਇਸ ਵੇਲੇ ਅਖਬਾਰਾਂ ਦੇ ਮਾਲਕ ਆ ਜਿਹੜੇ, ਉਹ ਵੀ ਬਹੁਤ ਸ਼ੌਕੀਨ ਆ। ਹਾਂ। ਤੇ ਬਾਦਲ ਸਾਹਿਬ ਦੇ ਘਰ ਦੇ ਦੱਸਤਾ ਤੁਹਾਨੂੰ। ਹਾਂ। ਤੇ ਆਪਣੀ ਭੱਠਲ, ਜਿੰਦਰ ਕੌਰ ਭੱਠਲ ਆ ਮੈਡਮ, ਉਹਨਾਂ ਦੇ ਘਰ ਹਸਬੈਂਡ ਕਰਦੇ ਸੀ, ਹੁਣ ਤੇ ਵੀ ਰੱਖੇ ਹੋਏ ਨੇ ਚੰਡੀਗੜ੍ਹ ਕੋਠੀ 'ਚ। ਹਾਂ। ਤੇ ਉਦਾਂ ਕਾਫੀ ਸਾਡੇ ਨੇਤਾ ਵਾ ਜਿਹੜੇ ਕਬੂਤਰ ਰੱਖੇ ਹੋਏ ਆ। ਅੱਛਾ। ਜਿਨ੍ਹਾਂ ਨੇ ਘਰ ਦੇ ਵਿੱਚ।
ਹਾਂ, ਠੀਕ ਹੈ ਸਰਵਣ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਸਰਵਣ ਸਿੰਘ ਕਲੇਰ ਹੈਗੇ ਨੇ, ਜਿਨ੍ਹਾਂ ਦੇ ਕੋਲ ਬੜੇ ਮਹਿੰਗੇ ਕਬੂਤਰ ਹੈਗੇ ਨੇ। ਇਹਨਾਂ ਦੇ ਕਬੂਤਰਾਂ ਦੀ ਬੋਲੀ ਯੂਕੇ ਦੇ ਵਿੱਚ 7 ਕਰੋੜ ਤੱਕ ਲੱਗੀ ਸੀਗੀ, ਪਰ ਇਹਨਾਂ ਨੇ ਆਪਣੇ ਕਬੂਤਰ ਨਹੀਂ ਦਿੱਤੇ। ਕਹਿੰਦੇ ਨੇ ਕਿ ਇਹ ਬਰੀਡ ਸਿਰਫ ਇਹਨਾਂ ਦੇ ਕੋਲ ਹੈਗੀ ਆ ਜਾਂ ਇਹਨਾਂ ਦੇ ਚੇਲਿਆਂ ਦੇ ਕੋਲ ਹੈ, ਤਾਂ ਪੂਰੀ ਦੁਨੀਆ ਦੇ ਵਿੱਚ ਅਜਿਹੇ ਕਹਿੰਦੇ ਕਬੂਤਰ ਨਹੀਂ ਹੈਗੇ। ਇਹਨਾਂ ਨੇ ਰੱਖੇ ਹੋਏ ਨੇ, ਕਬੂਤਰਾਂ ਤੋਂ ਆਪਣਾ ਨਾਮ ਬਣਾਇਆ ਹੋਇਆ ਔਰ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਆਪਣਾ ਸਿੱਕਾ ਜਮਾਇਆ। ਦੇਖਦੇ ਰਹੋ #Punjab।
ਚਲੋ।